ਹੇ ਪ੍ਰਭੂ, ਉਹ ਤਾਂ ਬੰਬ ਟੰਗੀ ਜਾਂਦਾ ਕਾ ਆ ਬਲਾ ਕਮਾਂਡੋ ਬੁਲਾ ਲਾ, ਬੰਬ ਟੰਗਦਾ। ਬੰਦ ਕਰ ਦੇ, ਬੰਦ ਕਰ। ਕਿਹੜਾ ਪਿੰਡ ਆ ਜੜ ਕਹਿੰਦਾ? ਹੈਲੋ, ਆ ਜਾਓ ਫਿਰ।
ਆ ਜਾਓ ਹਾਂਜੀ, ਤਾਂ ਅੱਜ ਆਪਾਂ ਉਹ ਸ਼ਖਸ ਦੀ ਗੱਲ ਕਰ ਰਹੇ ਹਾਂ ਜੋ ਕਿ ਅਕਸਰ ਹੀ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ, ਬੰਤ ਪ੍ਰਧਾਨ ਮਿਰਜ਼ਾਪੁਰ ਵਾਲੇ। ਇਹ ਉਹ ਬੰਤ ਨਹੀਂ ਹੈਗੇ ਜਿਹੜੇ ਵੀਡੀਓ ਦੇ ਵਿੱਚ ਦਿਖਾਏ ਜਾਂਦੇ ਨੇ, ਇਹ ਰੀਅਲ ਬੰਤ ਨੇ। ਆਖਿਰ ਕੌਣ ਆ ਬੰਤ? ਉਹ ਅੱਜ ਆਪਣੇ ਕੋਲ ਪਹੁੰਚੇ ਨੇ। 150 ਗੱਡੀਆਂ ਦਾ ਕਾਫਲਾ ਉਹਨਾਂ ਦੇ ਪਿੱਛੇ ਹੈ, ਜੋ ਕਿ ਆਪਣੇ ਬਾਹਰ ਹੀ ਖੜਾ ਗਲੀ ਦੇ ਵਿੱਚ। ਚਲੋ ਆਪਾਂ ਮਿਲਦੇ ਹਾਂ ਉਹਨਾਂ ਨਾਲ, ਕਰਦੇ ਹਾਂ ਗੱਲਬਾਤ। ਹਾਂਜੀ, ਤਾਂ ਬੰਤ ਸਾਹਿਬ, ਹੋਰ ਕੀ ਹਾਲ ਚਾਲ? ਇਹ ਹੱਥ ਨਹੀਂ ਲਾਈਦਾ ਹੁੰਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆਹ ਲਾ ਲਓ।
ਇਹ ਕੀ ਆ? ਬੰਬ ਲਾਏਗਾ ਤੂੰ ਮੇਰੇ? ਹੋ ਗਿਆ ਤੂੰ ਐਡਾ
ਮੈਂ
ਅੱਛਾ, ਮੈਂ ਬਾਜ ਵਾਲਾ ਹੈ।
ਬਾਜ ਵਾਲਾ।
ਫਿਰ ਠੀਕ ਹੈ।
ਹਾਂਜੀ।
ਖੜ ਜਾ, ਮੈਂ ਅੜਬਾਲ ਬੜ ਪਾਲਾ ਮਸ਼ੀਨਰੀ ਹੈਗੀ।
ਇਹ ਨਾ ਕੱਢਿਆ ਕਰੋ, ਸਾਨੂੰ ਡਰ ਲੱਗਦਾਗਾ।
ਇਹ ਤਾਂ ਹਜੇ ਹੈ ਹੀ ਕੁਛ ਨਹੀਂ, ਇਹ ਤਾਂ ਤੈਨੂੰ ਦਿਖਾਈ ਕੁਛ ਨਹੀਂ ਹੈਗਾ। ਇਹ ਤਾਂ ਬੰਬ ਰੱਖਿਆ ਹੋਇਆ ਤਾਂ ਵੱਡਾ ਉਹ ਚੱਲ ਕਾਹਨੂੰ, ਕੋਈ ਗੱਲ ਨਹੀਂ, ਗਲਤੀ ਹੋ ਗਈ, ਫੈਮਿਲੀ ਸ਼ੋਅ ਹੈ।
ਹੋਰ ਫਿਰ
ਹੋਰ ਦੱਸੋ ਫਿਰ।
ਤੇ ਤੁਹਾਡੀ ਕਾਪੀ ਬਹੁਤ ਹੋ ਰਹੀ ਅੱਜ ਕੱਲ੍ਹ YouTube ਤੇ, ਬੰਤ ਪ੍ਰਧਾਨ ਬੰਤ ਪ੍ਰਧਾਨ ਹੋਈ ਪਈ ਹੈਗੀ।
ਉਹ ਬੱਸ ਚੱਲਦਾ ਰਹਿੰਦਾ, ਛਾਏ ਹੋਏ ਆਂਗੇ ਥੋੜਾ ਜਿਹਾ ਹੁਣ ਨੌ ਜ਼ਿਆਦੇ ਆ ਕੇ ਬੱਬੇ ਚੋਂ ਮਿਰਜ਼ਾਪੁਰ ਤੇ ਬੱਬਾ ਜਿਹਾ ਪ੍ਰਧਾਨ ਬਣ ਗਿਆ।
ਇਹ ਮਿਰਜ਼ਾਪੁਰ ਕੀ ਹੈ ਚੀਜ਼ ਹੈ, ਚੀਜ਼ ਕੀ ਹੈ ਮਿਰਜ਼ਾਪੁਰ?
ਇਹ ਚੀਜ਼ ਦੇਖੋ, ਤੁਹਾਨੂੰ ਦੱਸ ਨਹੀਂ ਮੈਂ ਸਕਦਾ ਹੈਗਾ, ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ ਜਾਣੀ ਕਿ।
kali duniya. ਉਹ ਮਾੜਾ ਉਧਰ ਕੈਮਰਾ ਲੱਗਿਆ ਹੋਇਆ ਸਾਡਾ, ਇੱਧਰ ਮੇਰੇ ਕਨੀ ਕੈਮਰਾ ਨਹੀਂ ਹੈਗਾ।
ਅੱਛਾ, ਮੂਵੀ ਬਣਦੀ ਆ
ਹਾਂਜੀ, ਉਹ ਦੇਖੋ ਮੂਵੀ ਬਣਦੀ ਆ। ਹਾਂਜੀ।
ਇਹ, ਜਾਣੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹੈਗਾ। ਸਾਡੀ kali duniya ਦੀ ਇੱਕ ਤਰ੍ਹਾਂ ਦੀ ਇਹ ਜਿਵੇਂ ਫਿਲਮਾਂ ਦੇ ਵਿੱਚ ਜਾਦੂ ਨਹੀਂ ਕੱਢਦੇ ਹੁੰਦੇ ਵੀ ਉੱਧਰੋਂ ਨਿਕਲ ਕੇ ਉੱਧਰ ਵੜ, ਐਂ ਐਂ ਜਾਣਾ ਪੈਂਦਾ ਦੁਨੀਆ ਦੇ ਵਿੱਚ।
ਅੱਛਾ ਜੀ। ਅੱਛਾ, ਇਹ ਜਾਦੂ ਕਰਦੇ ਹੋ ਤੁਸੀਂ?
ਹਾਂ, ਇਹ ਜਾਦੂ ਨਹੀਂ, ਇਹ ਕਾਕਾ ਤੂੰ ਨਿਆਣਾ, ਤੈਨੂੰ ਮੈਂ ਦੱਸ ਨਹੀਂ ਸਕਦਾ, ਨਾ ਸਮਝਾ ਸਕਦਾ ਗਾ, ਇਹ ਬਸ ਮੇਰੇ ਮਿਰਜ਼ਾਪੁਰ ਵਾਲੇ ਸਾਥੀ ਜਾਣ।
ਚਲੋ। ਅੱਛਾ, ਜਾਂ ਤੁਹਾਡੀ ਆਹ YouTube ਤੇ ਚੱਲ ਰਿਹਾ ਬੰਤ, ਉਹ ਬੰਤ ਕੌਣ ਹੈਗਾ?
ਉਹਦਾ ਭਤੀਜ ਆਪਣਾ, ਭਤੀਜਾ, ਉਹ ਤੋੜੀ ਫੁਲਕਾ ਚੱਲੀ ਜਾਂਦਾ ਹੈਗਾ, ਬਸ ਉਹ ਕਮਾਈ ਹੋਈ ਜਾਂਦੀ ਹੈਗੀ।
ਭਤੀਜ ਹੈ। ਇਹ ਵੀ ਹੈ, ਇਹ ਵੀ ਹੈ, ਇਹ ਵੀ ਹੈ।
ਤੈਨੂੰ ਪਤਾ ਬੰਤ ਦਾ ਤਾਂ ਨਾਂ ਹੀ ਬਹੁਤ ਹੈ, kali duniya ਦਾ ਪ੍ਰਧਾਨ ਆਇਆ।
ਬਾਲਾ ਬਾਲਾ।
ਹੋਰ ਆਹ ਕੀ ਹੈ?
ਮੈਨੇ ਸੁਣਿਆ ਜਦੋਂ ਟਾਟਾ ਮਰਿਆ ਆਪਣਾ, ਵੀ ਉਹ ਤੁਸੀਂ ਸੰਸਕਾਰ ਤੇ ਗਏ ਹੋਗੇ।
ਨਹੀਂ, ਮੈਂ ਅਸਲ ਦੇ ਵਿੱਚ ਮੈਂ ਹੋ ਗਿਆ ਸੀ ਲੇਟ।
ਅੱਛਾ।
ਹਾਂ, ਮੇਰਾ ਟੈਂਪੂ ਪੈਂਚਰ ਹੋ ਗਿਆ ਸੀਗਾ। ਮੈਂ ਟੈਂਪੂ
ਇੱਕ ਹਾਂਜੀ, ਮੈंने ਸੁਣਿਆ ਤੁਸੀਂ ਲੰਬੂ ਦੇ ਭੋਗ ਤੇ ਗਏ ਸੀ।
ਲੱਭੂ ਤਾਂ ਮਰਿਆ ਨਹੀਂ ਜੀ।
ਹਾਂਜੀ, ਤਾਂ ਮੈਂ ਸੁਣਿਆ ਵੀ ਟਾਟਾ ਮਰ ਗਿਆ, ਤੁਸੀਂ ਉੱਥੇ ਭੋਗ ਭੂਗ ਤੇ ਗਏ ਹੋ, ਸੰਸਕਾਰ ਕਰਾਉਣ ਗਏ ਹੋ।
ਨਾ ਨਾ, ਇਹ ਗੱਲ ਗਲਤ ਆ, ਉੱਥੇ ਹੋ ਗਿਆ ਸੀ ਮੇਰਾ ਭਤੀਜਾ।
ਤੇ ਤੁਸੀਂ ਅੱਛਾ,
ਦੇਖ, ਉਹ ਮੇਰੀ ਕਾਪੀ ਕਰਦਾ, ਪਰ ਇਹ ਗੱਲ ਗਲਤ ਹੈ ਕਿ ਉਹਦੀ ਉੱਥੇ ਜਾਂਦਾ। ਹਾਂ, ਮੈਂ ਦੇਖ, ਮੈਂ ਜਾ ਜ਼ਰੂਰ ਰਿਹਾ ਸੀਗਾ, ਮੇਰਾ ਗੱਲ ਕਰ ਰਸਤੇ ਦੇ ਵਿੱਚ ਜੀ ਮੇਰੀ ਸਵਾਰੀ ਕੱਟੀ, ਮੇਰਾ ਟੈਂਪੂ ਪੈਂਚਰ ਹੋ।
ਇਹ ਗੱਲਾਂ ਗਲਤ ਨਹੀਂ ਹੁੰਦੀਆਂ। ਹੂੰ ਨਾ ਟੈਂਪੂ ਤੇ ਜਾਂਦੇ ਤੁਸੀਂ?
ਤੂੰ ਪਹਿਲਾਂ ਕਮਾਂਡੋ ਬੁਲਾਵਾਂ।
ਨਾ ਨਾ, ਗਲਤੀ ਹੋ, ਗਲਤੀ ਹੋ। ਨਾ ਵੀ ਟੈਂਪੂ ਬੰਤ ਕੋਲ ਤਾਂ ਗੱਡੀ ਮੈंने ਸੁਣਿਆ ਬਹੁਤ ਨੇ।
ਗੱਡੀ ਮੇਰਾ ਪਾਰਟ ਟਾਈਮ ਕੰਮ ਹੈਗਾ ਜੀ, ਮੈਂ ਫਿਰ ਕਮਾਈ ਕਰਦਾ ਗਾ, ਘਰ ਪਰਿਵਾਰ ਚਲਾਉਣਾ ਪੈਂਦਾ ਹੈ।
ਅੱਛਾ, ਤੇ ਅਮਰੀਕਾ ਨਾਲ ਕੀ ਰੌਲਾ ਪਿਆ ਹੋਇਆਗਾ?
ਅਮਰੀਕਾ ਨਾਲ ਤਾਂ ਆਪਣਾ ਚੱਲਦਾ ਰਹਿੰਦਾ, ਉਹਨਾਂ ਨਾਲ ਤਾਂ ਕੋਈ ਰੌਲਾ ਇੱਥੇ ਵੱਡਾ ਹੈ ਨਹੀਂਗਾ, ਜਾਣੀ ਕਿ ਉਹ ਤਾਂ ਆਪਣੇ ਬੱਚੇ ਹੀ ਹੈਗੇ।
ਅੱਛਾ,
ਹਾਂ, ਜਾਣੀ
ਤਾਂ ਤੁਸੀਂ ਦੇਖ ਸਕਦੇ ਹੋ ਵੀ ਅਮਰੀਕਾ ਨਾਲ ਬੰਤ ਪ੍ਰਧਾਨ ਦਾ ਰੌਲਾ ਚੱਲਦਾ।
ਦੇਖ ਲਓ, ਆਹ
ਇਹ ਹੱਥ ਨਹੀਂ ਲਾਉਣਾ, ਨਹੀਂ ਪੈਰ ਵੀ ਨਹੀਂ ਲਾਉਣਾ।
ਪੈਰ ਲਾ ਨਾ, ਐਡੀ ਚੀਜ਼ ਨਹੀਂ ਹੈਗੀ ਇਹ, ਐਡੀ ਸ਼ੈ ਨਹੀਂ ਹੈਗੀ। ਜੇ ਇੱਥੋਂ ਆ ਖੋਲ ਲੈਣਾ, ਇੱਥੋਂ ਨੋਟਾਂ ਦੇ ਗੱਫੇ ਨਿਕਲਣਗੇ।
ਨਹੀਂ ਨਹੀਂ, ਆਪਾਂ ਨੋਟਾਂ ਦੇ ਗੱਫੇ ਨਹੀਂ ਕੱਢਣੇ।
ਹਾਂ, ਕੀ ਹੈ ਇਹ, ਕਿੰਨੇ ਦਾ?
ਇਹ 20 ਲੱਖ ਦਾ।
ਤੇ ਕੂਲਿਪ ਦਾ ਕੀ ਆ? ਕੂਲਿਪ ਲਾਉਂਦਾ ਬੰਤ?
ਬੰਦ ਕਰ ਦੇ, ਬੰਦ ਕਰ। ਹੁਣ ਇਹੋ ਜਿਹੀਆਂ ਗੱਲਾਂ ਨਾ ਪੁੱਛ, ਮੈਂ ਇੱਥੇ ਕਮਾਂਡੋ ਬੁਲਾ ਲੂੰ, 150 ਗੱਡੀ ਦਾ ਕਾਫਲਾ ਮੇਰੇ ਨਾਲ ਇੱਥੇ ਝੱਕ ਕੇ ਮੈਂ ਜੜਦਾ ਲਾਉਣਾ ਇਕੱਲਾ।
ਜਰਦਾ।
ਕੂਲ ਕਹਿੰਦੇ ਨੇ ਉਹਨੂੰ ਅੰਗਰੇਜ਼ੀ ਦੇ ਵਿੱਚ, ਉਹ ਤਾਂ ਵਧੀਆ ਫਿਲਟਰ ਵਾਲਾ।
ਅੱਛਾ ਅੱਛਾ, ਫਿਲਟਰ ਵਾਲਾ, ਵਧੀਆ ਵਧੀਆ, ਫਿਰ ਤਾਂ ਬਹੁਤ ਵਧੀਆ ਗੱਲ ਆ।
ਗਾਲਾਂ ਨਾ ਗੱਲ ਕੱਢਦੀ, ਵੀਡੀਓ ਬੰਦ।
ਨਾ ਨਾ, ਵੀਡੀਓ ਤਾਂ ਬਣਦਾ ਕੀ ਬਣਦਾ ਜੀ। ਤਾਂ ਹੋਰ ਦੱਸੋ ਆਪਣੀ ਜ਼ਿੰਦਗੀ ਦੇ ਬਾਰੇ ਵੀ ਕੀ ਕਰਿਆਗਾ?
ਪਾਣੀ ਪੂਣੀ ਤਾਂ ਪਿਲਾ ਦੋ, ਇੱਥੇ ਪੁੱਛੀ ਜਾਂਦੇ ਹੋ ਕਿ ਬੁਲਾ ਕੇ ਨਾ ਪੈਸੇ ਦਿੱਤੇ ਨਾ ਕੁਛ ਹੋਰ।
ਪਾਣੀ ਤੁਹਾਨੂੰ ਗੋਭੀ ਦੀ ਸਬਜ਼ੀ ਬਣਾਈ ਹੈ, ਰੋਟੀ
ਮੇਰੇ ਤਾਂ ਤੇਲ ਤੇਲ ਵੀ ਇੰਨਾ ਫੁੱਕ ਗਿਆ, ਮੇਰੇ ਤਾਂ ਟੈਂਪੂ ਖੜੇ ਨੇ ਕਿ ਜਾਤੇ ਮੈਂ ਤਾਂ ਉਹ ਚਲਾਉਣਾ, ਦਿਹਾੜੀ ਮਰ ਗਈ।
ਗੋਭੀ ਦੀ ਸਬਜ਼ੀ ਬਣਾਈ, ਤੁਹਾਨੂੰ ਰੋਟੀ ਖਵਾ ਕੇ ਤੋਰਾਂਗੇ ਆਪਾਂ ਉਰੋਂ।
ਗੋਭੀ ਨਾਲ?
ਹਾਂ ਹਾਂ,
ਗੋਭੀ ਨਹੀਂ, ਉੱਥੇ ਮੁਰਗੇ ਬੱਕਰੀ ਚੱਲਣਗੇ, ਗਾਟੇ ਲੱਗਣਗੇ ਗਾਟੇ।
ਨਹੀਂ ਮੁਰਗਾ ਸਾਡੇ ਉਰੇ ਖਾਂਦੇ ਨਹੀਂ ਕੋਈ ਮੁਰਗਾ।
ਤੁਸੀਂ ਨਾ ਖਾਓ, ਮੈਂ ਤਾਂ ਤੁਹਾਨੂੰ ਖਾਂਦਾ ਨਹੀਂ, ਤੁਸੀਂ ਮੈਨੂੰ ਖਵਾਓ।
ਅੱਛਾ, ਕੋਈ ਨਾ, ਤੁਹਾਨੂੰ ਮੁਰਗੇ ਖਵਾ ਦਾਂਗੇ।
ਬਲੈਕ ਇਹ ਚੱਪਣ। ਹਾਂ,
ਸਾਡਾ ਚੈਨਲ ਹੀ ਛੋਟਾ ਜਿਹਾ, ਸਾਡੇ ਇੰਨੀ ਪੇਮੈਂਟ ਤਾਂ ਆਉਂਦੀ ਵੀ ਨਹੀਂ
ਚੈਨਲ ਵੱਡਾ ਕਰ ਦੋ, ਨਾਂ ਲੈ ਦੋ ਬਸ। ਹੁਣ ਵੀਡੀਓ ਪੈ ਗਈ ਬਸ, ਇਹ ਤਾਂ ਗਿਆ ਤੁਹਾਡਾ ਚੈਨਲ ਜੇ, ਮਤਲਬ ਇਹ ਤਾਂ ਉਚਾਈਆਂ ਤੇ ਵਗ ਗਿਆ।
ਗਿਆ। ਅੱਛਾ, ਤੇ ਮਾੜਾ ਅਮਰੀਕਾ ਵਾਲਿਆਂ ਨੂੰ ਕਹੋ ਵੀ ਆਪਣਾ ਚੈਨਲ ਸਬਸਕ੍ਰਾਈਬ ਕਰਨ।
ਹਾਂ, ਇਹ ਤਾਂ ਤੁਸੀਂ ਬੇਫਿਕਰ ਰਹੋ। ਮੜੀ ਉਹਨਾਂ ਦੀ ਕੀ ਕਾਤ ਆ, ਉਹਨਾਂ ਦੀ ਕੀ ਕਾਤ ਆ ਜੀ, ਉਹਨਾਂ ਦੀ ਕੀ ਕਾਤ ਆਪਣੇ ਮੂਹਰੇ?
ਕਾਤੇ ਹੈ ਨਹੀਂ ਗੱਲ।
ਜਦ ਮੈਂ ਤੈਨੂੰ ਕਹਿ ਦਿੱਤਾ, ਮੈਂ ਆ ਕੇ ਵੀਡੀਓ ਦੇ ਵਿੱਚ ਲੈ, ਹੁਣ ਤੇਰਾ ਚੈਨਲ ਚੱਲੂ, ਭੱਜ ਜਾ, ਭੱਜ ਬਸ।
ਚਲੋ, ਓਹ ਅੱਛਾ
ਇੱਥੇ ਨਾ ਹੱਥ ਲਾ, ਇੱਥੇ ਬੰਬ ਚੱਲ ਗਿਆ ਸੀ ਕੱਲ। ਮੈਂ ਸੈਂਪਲ ਵੀ ਬੰਬ ਸਿੱਟਿਆ ਉਹਨਾਂ ਨੇ ਪਰਮਾਣੂ, ਮੈਂ ਪੈੜ ਮਾਰਿਆ ਤੇ ਪੈੜ ਤੇ ਚੱਲ ਛੋੜੇ ਛੱਡਦੇ ਛੋੜਲੇ ਵੱਜੇ, ਬਾਕੀ ਪਰਮਾਣੂ ਤਾਂ ਫਿਰ ਉਹਨਾਂ ਕੰਨੀ ਅਮਰੀਕਾ ਕੰਨੀ ਛਿੜਤਾ, ਅੱਧਾ ਖਤਮ ਹੋ ਗਿਆ।
ਅੱਛਾ, ਹਾਂ ਹਾਂ, ਅੱਛਾ, ਪਿਆਰ ਨਾਲ ਲਹੂ ਮਾੜਾ ਜਿਹਾ।
ਉਹ ਦੇਖ ਲਈ ਉੱਥੇ ਜਾ ਕੇ ਪਾਣੀ ਪਾਣੀ ਹੋਇਆ ਪਿਆ।
ਅੱਛਾ,
ਆ ਬੂਟ ਫੁੱਕ ਗਿਆ ਸੀ ਯਾਰ, ਆ ਸਬੂਤ ਹੈਗਾ। ਇੱਧਰ ਕੈਮਰਾ ਜਿਹਾ ਦਿਖਾਣਾ, ਉਹ ਕਰ ਲੈ, ਨੇੜੇ ਨੇੜੇ ਕਰ ਲੈ।
ਹਾਂ, ਦਿਖਾਓ ਦਿਖਾਓ, ਆਹ ਦੇਖੋ ਬਰੂ। ਬਸ ਬਸ, ਦੇਖੋ ਆ ਬੰਬ ਦੇਖੋ।
ਆ ਬੰਬ ਚੱਲ ਗਿਆ ਸੀ ਯਾਰ, ਉਹ ਤਾਂ ਮੈਂ ਪੈੜ ਹੱਥ ਨਾ ਲਾ ਪੁੱਤ, ਪੈੜਾਂ ਨੂੰ ਨਾ ਹੱਥ ਲਾ, ਨਹੀਂ ਥੋੜਾ ਜਵਾਕ ਆ।
ਅੱਛਾ, ਤੇ
ਜਦ ਮੈਂ ਆ ਗਿਆ ਫਿਰ ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਪੁਲਿਸ ਨਹੀਂ ਹੱਥ ਪਾਉਂਦੀ ਜਾਂ ਭੱਜ।
ਬੰਤ ਨੇ ਅੱਜ ਇੱਕ ਬੂਟ ਤੇ ਜਰਾਬ ਪਾਈ ਹੈ, ਇੱਕ ਤੇ ਨਹੀਂ ਪਾਈ, ਇਹਦਾ ਰੀਜ਼ਨ ਮਾੜਾ ਦੱਸੋ ਸਾਡੇ ਕੰਨੀ।
ਇਹ ਮੈਂ ਤੈਨੂੰ ਦੱਸਿਆ ਤਾਂ ਹੈਗਾ, ਹੁਣ ਛੜਿਆ ਤਾਂ ਤੈਨੂੰ ਦੱਸ ਕੇ ਹਟਾ। ਉਹ ਕੱਲ ਜਰਾ ਪਾੜ ਗਈ ਇੱਕ।
ਜਰਾਬ ਪਾੜ ਗਈ।
ਜਰਾ ਪਾੜ ਗਈ, ਮੈਨੂੰ ਦੂਜਾ ਜੋੜਾ ਹੈ ਨਹੀਂ। ਹੁਣ ਮੈਂ ਦਿਹਾੜੀ ਲਾਉਣੀ ਸੀ ਤਾਂ ਇੱਧਰ ਬੁਲਾ ਲਿਆ ਮੈਨੂੰ। ਹੁਣ ਮੈਂ ਦਿਹਾੜੀ ਲਾ ਕੇ ਜੋੜਾ, ਮੈਂ ਜਰਾਬਾਂ ਦਾ ਜੋੜਾ ਦੇ ਦੋ, ਮੈਂ ਨਹੀਂ ਦਿਹਾੜੀ ਲੈਣੀ।
ਕੋਈ ਦਿਹਾੜੀ ਤੁਹਾਨੂੰ ਦਵਾਂਗੇ ਜਿਹੜੀ ਤੁਹਾਨੂੰ 250-300 ਚੱਲਦੀ ਹੈ ਦਿਹਾੜੀ।
ਜਾਂ ਹੈਲੀਕਾਪਟਰ ਮੈਂ ਆਪਣੇ ਘਰੇ ਭੱਜ, ਤੂੰ ਵੀ ਜਾ ਰੱਖੀ ਜਰਾਬਾਂ ਦਾ ਜੋੜਾ ਦੇ ਆ ਬੂਟ ਮੰਗਣ ਮੈਨੂੰ ਪਾਉਣੇ ਨਹੀਂ ਉਹਦੇ, ਮੈਂ ਤੁਹਾਡੀ ਕੱਟ ਕੈਂਚੀ ਹੈਗੀ ਨਹੀਂ ਦੱਸ ਤੇ ਗੋਲੀ ਕੱਢ ਦੂੰ ਵਿੱਚ ਦੀ ਜੇ ਨਾ ਕੱਟ ਕਰੀ।
ਅੱਛਾ, ਜਰਾਬਾਂ ਦਾ ਜੋੜਾ ਕੋਈ ਨਾ, ਮੈਂ ਕੈਮਰਾਮੈਨ ਨੂੰ ਕਹਿ ਦਿੰਦਾਗਾ ਵੀ ਜਰਾਬਾਂ ਦਾ ਜੋੜਾ ਲਿਆਓ, ਕੈਂਚੀ ਨਾਲ ਕੱਟ ਦਾਂਗੇ ਉਰੋਂ। ਤੇ ਬੰਤ ਦਾ ਪਿੰਡ ਦੇ ਵਿੱਚ ਮੂੰਹ ਕਾਲਾ ਕਰਾ ਤੇ
ਤੂੰ ਮੇਰੀ ਸੁਣਦਾ ਹੈ ਨਹੀਂ, ਮੈਂ ਗੋਲੀ ਕੱਢਣ ਦੀ ਅੱਡਾ ਕਰਦਾ।
ਉਹ ਤਾਂ ਸਾਡਾ ਪਿੰਡ ਡਰਿਆ ਪਿਆ ਤੁਹਾਡੇ ਤੋਂ।
ਪਿੰਡ ਦਾ ਤਾਂ ਡਰ ਨਹੀਂ ਸੀ। ਗੱਡੀ ਪਤਾ ਕਿੰਨੀਆਂ ਕੁ ਉੱਡੀ ਤੁਹਾਡੇ ਪਿੰਡ ਵਿੱਚ ਨਹੀਂ ਹੈਗੀ ਜਿੰਨੀ ਮੇਰੇ ਨਾਲ ਆਈ ਆ।
ਸਾਡੇ ਸੱਤ ਚ ਇਕੱਠ ਹੋ ਗਿਆ ਇੱਥੇ, ਸੱਤ ਚ ਇਕੱਠ ਹੋ ਗਿਆ, ਕਹਿੰਦੇ ਬੰਤ ਆ ਗਿਆ।
ਸੱਤ ਤਾਂ ਛੋਟੀ ਭਰ ਜੂ, ਮੇਰੇ ਬੰਦੇ ਨਾਲ ਹੀ ਕਮਾਂਡੋ ਰਹਿੰਦਾ ਮੇਰੇ ਨਾਲ ਤਾਂ।
ਕੌਣ ਡਰਿਆ?
ਹਾਂ, ਐਡੇ ਐਡੇ ਰਾਫਲਾਂ ਨਹੀਂ ਹੈਗੀਆਂ। ਹਾਂ, ਸੰਦ ਤਾਂ ਮੈਂ ਬਸ ਤੈਨੂੰ ਕੀ ਦੱਸਾਂ, ਸੰਦ ਬੜਾ।
ਫਿਰ ਤਾਂ ਸੰਦ ਵੱਡੀ ਨੇ ਤੁਹਾਡੇ ਕੋਲੇ। ਨਾ ਜਦੋਂ ਬੰਤ ਦਾ ਮੂੰਹ ਕਾਲਾ ਕਰਿਆ ਤੀ, ਇਹ ਕੀ ਚੱਕਰ ਸੀ? ਰਾਜ ਦੀਆਂ ਗੱਲਾਂ ਚ ਕੈਮਰਾ ਕੱਟ ਲਾ ਦਾਂਗੇ ਉਰੇ ਆਪਾਂ।
ਉਹ ਮੈਂ ਨਹੀਂ ਸੀਗਾ, ਉਹਨਾਂ ਮੇਰਾ ਭਤੀਜਾ ਸੀ, ਉਹ ਤਾਂ ਵੀਡੀਓ ਵੀਡੀਓ ਬਣਾਉਂਦਾ ਤਾਂ ਸੀਗਾ।
ਹਾਂ, ਸੰਤਾ ਸੰਤਾ।
ਹਾਂ, ਉਹਦਾ ਵੀਡੀਓ ਦੇ ਵਿੱਚ ਸ਼ੂਟ ਸੀ, ਮੂੰਹ ਕਾਲਾ ਸੀ। ਨਹੀਂ ਐਡੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਜਿਹੜਾ ਮੂੰਹ ਕਾਲਾ ਕਰਦਾ। ਮੂੰਹ ਕਾਲਾ ਕਰਨ ਦੀ ਗੱਲ ਛੱਡ, ਤੂੰ ਹੱਥ ਲਾ ਕੇ ਦਿਖਾ ਦੇ।
ਲਾ ਹੱਥ ਲਾ, ਵਿੱਚ ਦੀ ਕੱਢ ਦੂੰ, ਐ ਦੇਖ ਲਈ ਆਂਦਰਾਂ ਜਿਹੀਆਂ ਉਹ ਜਾਣਗੀਆਂ, ਕੰਧ ਦੇ ਨਾਲ ਪਈਆਂ ਹੋਣਗੀਆਂ ਚਿਪਕੀਆਂ, ਜਿਵੇਂ ਸੌਸ ਚਿਪਕੀ ਹੁੰਦੀ ਆ ਨੂਡਲ ਵਾਲੀ।
ਨਾ ਨਾ ਆਪਾਂ ਨਾ ਆਪਾਂ
ਹਾਂ,
ਬੰਤ ਫਿਰ ਨਿਊਟਲ ਖਾਂਦਾਗਾ?
ਨਿਊਟਰਲ ਤਾਂ ਮੇਰੇ ਫੇਵਰੇਟ ਨੇ।
ਅੱਛਾ, ਤੁਸੀਂ ਦੇਖ ਸਕਦੇ ਹੋ
ਉਹੀ ਹੁੰਦਾ ਨੂਣ ਵਾਲੀ ਸੇਵੀਆਂ, ਉਹ ਬਹੁਤ ਬਹੁਤ ਬਹੁਤ।
ਖਾਣੂ ਵਾਲੀ ਸੇਵੀਆਂ। ਬੰਤ ਦੇ ਨਿਊਟਲ ਵੀ ਫੇਵਰੇਟ ਰਹੇ ਹੋਣੇ ਨੇ।
ਹਾਂ, ਬੜਾ ਬਣਵਾ ਲਓ।
ਤੇ ਬੰਤ ਨੇ ਜਵਾਨੀ ਪਹਿਰੇ ਬਣਵਾ ਲੈਨੇ ਕੋਈ ਨਾ।
ਨਿਊਟਰਲ।
ਬੰਤ ਨੇ ਜਵਾਨੀ ਪਹਿਰੇ ਕੀ ਕਰਿਆ?
ਜਿਹੜੀ ਮੇਰੀ ਜਵਾਨੀ ਲੰਘੀ ਹੈਗੀ ਨਾ, ਬੰਬ ਬਰੂਦ ਦੇ ਵਿੱਚ ਲੰਘੀ।
ਜਿਹੜਾ ਅੱਜ ਅੱਠਵਾਂ ਦਰਿਆ ਵਗ ਰਿਹਾ ਸਟੂਲਿਆਂ ਦਾ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਾੜਾ ਜਿਹਾ ਦਰਸ਼ਕਾਂ ਨੂੰ ਕਿਹੋ।
ਉਹ ਤਾਂ ਅੱਧੇ ਤੱਕ ਚੱਕ ਤੇ ਚੱਕ ਤੇ।
ਚੱਕ ਤੇ।
ਹਾਂ, 150 ਗੱਡੀ ਆ ਜਿਹੜੀ ਕਾਫਲਾ ਗਈ ਆਪਣਾ, ਇਹ ਹੁਣ ਇੱਥੋਂ ਲੰਘ ਗਈ ਹੋਊ।
ਹਾਂ ਹਾਂ ਹਾਂ।
ਇਹ ਸਟੂਲੇ ਮਾਰਦੀ ਆ ਜਿੱਥੇ ਜਿੱਥੇ ਮੈਂ ਜਾਂਦਾ ਆਲੇ ਦੁਆਲੇ।
ਅੱਛਾ, ਬੰਤ ਦੀ ਗੈਂਗ ਸਟੂਲੇ ਵੀ ਮਾਰਦੀ ਹੈਗੀ, ਤੁਸੀਂ ਦੇਖ ਸਕਦੇ ਹੋਗੇ।
ਮਾਰਦੇ ਪਤਾ ਨਹੀਂ ਕਿਵੇਂ ਨੇ ਫਿਰ। ਤੂੰ ਮੈਨੂੰ ਹੱਥ ਜਾ ਕੇ ਮੈਂ ਕਰਦਾ ਹੂੰ, ਐਂ ਕਰਕੇ ਚੁੱਪ ਕਰਦਾ।
ਉਹ ਤਾਂ ਉਧਰ ਕੈਮਰਾ ਚੱਲਦਾ ਇਸ ਕਰਕੇ ਉਹ ਤਾਂ ਗਲਤੀ ਉਹ ਮੈਨੂੰ ਪਤਾ ਕਿੰਨੀਆਂ ਪੈਂਦੀਆਂ।
ਦੇਖ ਲਾ, ਪਿੰਡ ਦਾ ਗੋਲੀਆਂ ਪਤਾ ਕਿੰਨੀਆਂ ਪੈਂਦੀਆਂ ਇਹ ਚ, ਗਿਣਤੀ ਨਹੀਂ ਕਰਦੇ।
ਬੰਤ ਗੋਲੀਆਂ ਦੀ ਵੀ ਗਿਣਤੀ ਨਹੀਂ ਕਰਦਾ ਤੇ ਬਰੂਦ ਨਾਲ ਰੋਟੀਆਂ ਖਾਂਦਾ ਬੰਤ, ਇਹ ਗੱਲ ਸੱਚ ਆ?
ਬੜੂਦ ਮੈਂ ਕਦੇ ਕਦੇ ਚਟਨੀ ਦੇ ਤੌਰ ਤੇ ਖਾ ਲੈਂਦਾ।
ਅੱਛਾ,
ਹਾਂਜੀ, ਜਿਵੇਂ ਕਦੇ ਲੂਣ ਲਾਣ ਘੱਟ ਹੋਵੇ ਦਾਲ ਦੇ ਵਿੱਚ।
ਇੱਧਰ ਆਪਣੇ ਬਾਗਲ ਦੇ ਵਿੱਚ ਨਿੰਬੂ ਲੱਗਿਆ ਹੋਇਆ ਸੀ, ਨਿੰਬੂ ਦਾ ਅਚਾਰ ਤੁਹਾਡਾ ਫੇਵਰੇਟ ਹੋਣਾਗਾ।
ਨਿੰਬੂ ਦੇਖੋ ਜੀ, ਆਪਣਾ ਹੈਗਾ ਬਾਗ ਨਿੰਬੂਆਂ ਦਾ।
ਅੱਛਾ,
ਹਾਂ, ਆਪਣੀ ਛਾਮਲਾਟ ਲਈ ਹੋਈ ਆ, ਦੱਬੀ ਹੋਈ ਆ, ਲਈ ਤਾਂ ਕਾਹਨੂੰ ਹੋਈ ਆ, ਦੱਬੀ ਹੋਈ ਆ।
ਡੱਬੀ। ਅੱਛਾ,
ਉਹ ਸਰਪੰਚ ਕਈ ਬਦਲ ਗਏ, ਸ਼ਾਮਲਾਟ ਨਹੀਂ ਆਪਾਂ ਛੱਡੀ।
ਹੂੰ। ਪਿੰਡ ਵਿੱਚ ਪੁਲਿਸ ਵਾਲਾ ਤਾਂ ਵੜਦਾ ਨਹੀਂ ਹੋਣਾ ਬਾਈ।
ਕੈਪਟਨ ਅਮਰਿੰਦਰ ਗਿੱਲ ਆ ਗਿਆ ਸੀਗਾ, ਕਹਿੰਦਾ ਸ਼ਾਮਲਾਟ ਛੱਡ ਦੇ ਤੂੰ, ਘੱਟ ਕਾਹਨੂੰ ਐਵੇਂ ਕਰਦਾ ਕੋਈ ਨਹੀਂ, ਦੁਨੀਆ ਦਾ ਪ੍ਰਧਾਨ ਆ, ਕਿਤੇ ਲਵੇ ਇੰਨੀ ਪ੍ਰੋਬਲਮ।
ਹੂੰ।
ਮੈਂ ਕਿਹਾ ਜਾ ਅਸਤੀਫਾ ਦੇ, ਉਹ ਅਸਤੀਫਾ ਦੇਣਾ ਪੈ ਗਿਆ। ਉਹ ਅੱਤ ਵਿਚਾਲੋ ਤਾਂ ਹੀ ਹਟਾ ਸੀ, ਵਿਚਲੀਆਂ ਗੱਲਾਂ ਤਾਂ ਰਾਜ ਦੀਆਂ ਇਹ ਨੇ ਜਿਹੜੀਆਂ ਮੈਂ ਅੱਜ ਦੱਸਤੀਆਂ। ਦੇਖਦਾ ਨਹੀਂ ਮੈਂ।
ਪਿੰਡ 'ਚ ਹੀ ਉਹਦਾ।
ਹੱਛ ਨਾ ਪੁੱਤ, ਹੱਛ ਹੱਛ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਨਹੀਂ, ਹਾਸੀ ਨਹੀਂ, ਵੈਸੇ ਵੈਸੇ ਹਾਸੀ ਆ ਜਾਂਦੀ ਤੁਹਾਨੂੰ।
ਟਾਈਮ ਹੋ ਗਿਆ ਮੇਰਾ, ਟਾਈਮ ਹੋ ਗਿਆ। ਚਲੋ ਬੰਦ ਕਰ ਦੇ, ਬੰਦ ਕਰ ਦੇ।
ਟਾਈਮ ਤਾਂ ਹਜੇ ਬੰਤ ਮੂੰਹ ਨਹੀਂ ਪਲਾ ਰਿਹਾ
ਕਿਹੜਾ ਪਿੰਡ ਜੜ ਕਹਿੰਦਾ?
ਆ।
ਕੌਣ ਕਹਿੰਦਾ? ਕੌਣ ਕਹਿੰਦਾ ਕਿ ਸੌਂਫ ਖਾਨਾ ਮੈਂ, ਜਾੜ ਤੇ ਕੀੜਾ ਲੱਗਿਆ ਹੋਇਆ ਰੱਖਿਆ ਹੋਇਆ ਹੈਗਾ, ਨਹੀਂ ਤੇ ਜੇ ਮੈਂ ਗੋਲੀ ਮਾਰਦਾ ਗੱਲ ਕਰ, ਮੈਂ ਕਿਹਾ ਮੈਂ ਮਰ ਨਾ ਜਾਵਾਂ ਕਿਤੇ, ਮੈਂ ਤਾਂ ਗੋਲੀ ਨਹੀਂ ਚਲਾਈ।
ਮੈਂ ਦੇਖਿਆ ਗਾ। ਅੱਛਾ, ਕੀੜਾ ਲੱਗਿਆ। ਅੱਛਾ, ਹੋਰ ਤੁਸੀਂ ਦੱਸੋ, ਤੁਸੀਂ ਛੋਟੇ ਹੁੰਦੇ ਬਚਪਨ ਕਿੱਥੇ ਬੀਤਿਆ ਤੁਹਾਡਾ?
ਹਾਂ, ਮੇਰਾ ਬਚਪਨ ਦੇਖੋ ਜੀ, ਪਹਿਲਾਂ ਤਾਂ ਮੇਰਾ ਜਨਮ ਹੋਇਆ ਪਿੰਡ mallumazra, ਤੇ ਉਹਦੇ ਨਾਂ ਤੇ ਇੱਕ ਚੈਨਲ ਵੀ ਆ, ਪਿੰਡ mallumazra HOODZ।
ਹੂੰ। ਅੱਛਾ।
ਇਹ ਬਹੁਤ ਜ਼ਿਆਦਾ ਵੱਡਾ ਪਿੰਡ ਹੈਗਾ, ਇਹਦੇ ਵਿੱਚ ਕਈ ਪੱਤੀਆਂ ਨੇ।
ਹੂੰ।
ਤੇ ਮੇਰਾ ਉੱਥੇ ਜਨਮ ਹੋਇਆ।
ਹਾਂਜੀ।
ਉਦੋਂ ਬਾਅਦ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਆ ਵੀ ਪਤਾ ਲੱਗ ਜਾਂਦਾ ਗਾ ਵੀ ਪ੍ਰਧਾਨ ਆ ਗਿਆ, ਜੰਮ ਗਿਆ ਪ੍ਰਧਾਨ, ਪਤਾ ਲੱਗ ਗਿਆ।
ਹੂੰ। ਜੰਮ ਗਿਆ ਪ੍ਰਧਾਨ।
ਫਿਰ ਮੇਰੇ ਘਰਦਿਆਂ ਨੇ ਦੇਤਾ ਭਾਈ ਮੈਨੂੰ।
ਕਿਹਨੂੰ ਦਿੱਤਾ?
ਬੱਚੇ ਤਾਂ ਰਾਜ ਦੀਆਂ ਗੱਲਾਂ, ਹਾਂ, ਇਹ ਤਾਂ ਰਾਜ ਦੀ ਗੱਲ।
ਰਾਜ ਸੱਚ ਕਿਹਾ ਰਾਜੇ ਸਿੱਧੂ ਨੇ,
ਬਸ ਫਿਰ ਦੱਸਣਾ ਨਹੀਂ, ਇਹ ਰਾਜ ਦੀ ਗੱਲ ਹੈ।
ਰਾਜ ਦੀ ਗੱਲ ਹੈ।
ਹਾਂ, ਇਹ ਤੈਨੇ ਦੱਸਤੀ ਸੀ ਇੱਕ ਵਾਰ, ਯਾਦ ਕਰ ਲਾ, ਗੁੱਟੇ ਵਾਲੀ ਗੱਚਕ।
ਹਾਂ ਹਾਂ, ਦੱਸਦੀ ਸੀ। ਹਾਂ, ਤੇ ਨਾਲੇ ਗੱਚ ਕੇ ਯਾਦ ਆ ਮੇਰੇ।
ਹਾਂ, ਤੇ ਫਿਰ ਇੱਥੋਂ ਗੱਲਾਂ ਚੱਲਦੀਆਂ ਗਈਆਂ, ਮੈਨੂੰ ਲੈ ਗਏ 40 ਛੱਪੜ ਦੇ।
ਆ ਕੁੱਤਾ ਆ ਗਿਆ ਤੁਹਾਡਾ, ਪੂਰੂ ਆ ਗਿਆ ਤੁਹਾਡਾ ਕੁੱਤਾ।
ਪੂਰੂ ਨਹੀਂ ਹੈਗਾ ਇਹ ਰੋਬੋਟ ਆ।
ਹਾਂ, ਰੋਬੋਟ ਇਹ।
ਹਾਂ, ਇਹ ਰੋਬੋਟ ਹੈਗਾ, ਇਹ ਛੁੰਗਣ ਆਇਆ ਹੁਣ ਵੀ ਇੱਥੇ ਪਰਮਾਣੂ ਹੋਰ ਤਾਂ ਨਹੀਂ ਹੈਗਾ ਕਿਤੇ ਨੇੜੇ ਤੇੜੇ।
ਅੱਛਾ।
ਨਹੀਂ ਤਾਂ ਤੁਹਾਡੇ ਵਰਗੇ ਲੀਲੀ ਬਿੱਲੀ ਮੈਨੂੰ ਡਾ ਦੇ।
ਅੱਛਾ।
ਹਾਂ, ਇਹ ਨਹੀਂ, ਇਹ ਤਾਂ ਰੋਬੋਟ ਹੈਗਾ।
ਚੱਲ ਮੈਂ ਬੇਨਤੀ ਕਰਦਾ ਬੰਤ ਦੇ ਬੋਡੀਗਾਰਡ ਨੂੰ ਵੀ ਇਹਨੂੰ ਮਾੜਾ ਲੈ ਕੇ ਜਾਣਾ, ਲੈ ਗਏ। ਹੋਰ ਬੰਤ ਜੀ
ਐ ਡਰੀ ਰਹੋ, ਗੋਲੀ ਨਾ ਮਾਰ ਦਿਓ। ਹਾਂ, ਬੰਬ ਸਿੱਟ ਲਓ, ਇੱਧਰ ਖੇਡ ਲਓ, ਬੰਬਾਂ ਨਾਲ ਖੇਡ ਲਓ, ਸਿੱਟ ਲਓ।
ਤੇ ਬੈਲ ਪੁਣੇ ਕੁੱਤੇ ਵੀ ਬੰਬ ਦੇ ਨਾਲ ਖੇਡਦੇ ਨੇ।
ਕੁੱਤੇ ਨਹੀਂ, ਕਮਾਂਡੋ।
ਕਮਾਂਡੋ।
ਹਾਂ, ਇਹ ਕੁੱਤੇ ਨਹੀਂ, ਕੁੱਤੇ ਤਾਂ ਚੱਕ ਕੇ ਲਿਆਉਂਦੇ ਹੁੰਦੇ ਆ ਬੰਬ।
ਅੱਛਾ।
ਇੱਕ ਦੋ ਦੇ ਤਾਂ ਮੂੰਹ 'ਚ ਫਟ ਗਿਆ ਸੀਗਾ।
ਅੱਛਾ, ਉਹ ਮਾੜਾ ਹੋਇਆ ਬਹੁਤ ਮਾੜਾ।
ਫਿਰ ਮੈਂ ਇਲਾਜ ਕਰਾਇਆ ਉੱਥੇ, ਇੱਧਰ ਆਪਣੇ mallumazra ਪਿੰਡ ਦੇ ਪਲਲੀ ਪੱਤੀ ਦੇ ਬੱਲਮਗੜ੍ਹ ਕੰਨੀ ਨੂੰ ਜਾਂਦੇ ਡਾਕਟਰ, ਉਹ ਬੰਬਾਂ ਦਾ ਇਲਾਜ ਕਰਦਾ।
ਹਾਂ ਹਾਂ।
ਉਹਦੇ ਲਈ ਊਂ ਤਾਂ ਦਵਾਈ ਬੁਖਾਰ ਦੀ ਵੀ ਨਹੀਂ ਦਿੱਤੀ ਜਾਂਦੀ।
ਪੱਟੀਆਂ ਵਧੀਆ ਕਰਦਾ ਉਹ।
ਪੱਟੀ, ਹਾਂ, ਉਹਦੇ ਲਈ ਹੈ ਨਹੀਂ ਸੀ ਪੱਟੀ।
ਪੱਟੀ ਹੈ ਨਹੀਂ ਸੀ।
ਹਾਂ, ਬੰਬ ਚੱਲ ਗਿਆ, ਮੈਂ ਕਿਹਾ ਪੱਟੀ ਲੈ ਕੇ ਆਓ। ਕਹਿੰਦੇ ਹੈ ਨਹੀਂ, ਇੱਕ ਦਿਨ ਰੁਕ ਜਾ, ਕੱਲ੍ਹ ਨੂੰ ਲਿਆ ਦੇ। ਮੈਂ ਕਿਹਾ ਕੋਈ ਗੱਲ ਨੀ।
ਅੱਛਾ।
ਮੈਂ ਭੇਜਤਾ ਜਵਾਕ ਫੇਰ।
ਹੂੰ।
ਮੈਂ ਕਿਹਾ ਉਹ ਤੋਂ ਜ਼ਖਮ ਚੁੱਕਣ ਵਾਲੀ ਦਵਾਈ ਗੋਲੀ ਆ।
ਅੱਛਾ।
ਕਹਿੰਦਾ ਉਹਨੂੰ ਕਹਿ ਦੇ ਵੀ ਅੱਜ ਦਾ ਦਿਨ ਅੜਕ ਜਾ, ਵੀ ਕੱਲ੍ਹ ਨੂੰ ਲਿਆ ਦੂੰ।
ਹੂੰ।
ਮੈਂ ਕਿਹਾ ਇਹਨੂੰ ਅੜਕਾ ਦੋ। ਉਹ ਮੁੜ ਕੇ ਉਹਦੀ ਦੁਕਾਨ ਹੁਣ ਬੰਦ ਹੀ ਪਈ ਹੈਗੀ, ਪਰਸੋਂ ਤਾਂ ਚੱਕਤਾ ਸੀ ਟੱਪਾ।
ਤੇ ਤੁਸੀਂ ਇੰਨੇ ਕਤਲ ਕਿਉਂ ਕਰਦੇ ਹੋ? ਤੁਹਾਨੂੰ ਮਾੜਾ ਜਿਹਾ ਸ਼ੌਕ।
ਕਤਲ ਸ਼ੌਂਕ ਆ ਜੀ, ਸ਼ੌਂਕ ਆ ਸ਼ੁਰੂ ਤੋਂ ਸ਼ੌਂਕ ਆ ਆਪਾਂ।
ਅੱਛਾ।
ਹਾਂਜੀ, ਸ਼ੌਂਕ ਬਸ ਇੱਕ ਪੇਸ਼ਾ ਬਣ ਗਿਆ। ਤੇ ਕਹਿਣ ਦਾ ਮਤਲਬ ਹੁਣ ਬਚਪਨ ਤੋਂ ਲੈ ਕੇ ਜਵਾਨੀ ਦੇ ਵਿੱਚ ਜਿਹੜੇ ਵੀ ਕਤਲ ਕਰੇ ਨੇਗੇ, ਜਾਣੀ ਕਿ ਜਿੰਨੇ ਵੀ ਕਤਲ ਕਰੇ ਨੇਗੇ, ਆਪਾਂ kali duniya ਦੇ ਵਿੱਚ ਰਹਿ ਕੇ ਹੀ ਕਰੇ ਨੇਗੇ। ਇਹ ਸਾਡਾ ਅਸੂਲ ਹੈਗਾ, ਸੰਵਿਧਾਨ ਬਣਿਆ ਹੋਇਆ ਸਾਡਾ, ਉੱਥੇ ਲਾਗੂ ਕੀਤਾ ਹੋਇਆ kali duniya ਦੇ ਵਿੱਚ।
ਅੱਛਾ, kali duniya ਦੇ ਵਿੱਚ। ਤੇ ਬੰਤ ਨੇ ਪਹਿਲਾ ਕਤਲ ਕਦੋਂ ਕਰਿਆ ਤੇ ਬੈਲਪੁਣੇ ਚ ਪੈਰ ਕਦੋਂ ਰੱਖਿਆ, ਸਾਡੇ ਦਰਸ਼ਕਾਂ ਨੂੰ ਦੱਸੋ ਮਾੜਾ ਜਿਹਾ।
ਪਹਿਲਾ ਕਤਲ ਤਾਂ ਜੀ ਮੈਂ ਜੰਮਦੇ ਸਾਰ ਤੀਜੇ ਮਹੀਨੇ ਚ ਕਰਤਾ ਸੀਗਾ, ਨਰਸ ਮਾਰਤੀ ਸੀ।
3 ਮਹੀਨੇ ਨਰਸ ਮਾਰਤੀ ਕਿਉਂ?
ਹਾਂ, ਉਹ ਜਦੋਂ ਮੈਨੂੰ ਬਾਅਦ ਚ ਪਤਾ ਲੱਗਿਆ, ਸੁਰਤ ਤਾਂ ਮੈਨੂੰ ਹੈ ਨਹੀਂ ਸੀ ਖੈਰ, ਤੇ ਮੈਂ ਜਦੋਂ 3 ਮਹੀਨਿਆਂ ਦਾ ਹੋਇਆ ਮੈਨੂੰ ਥੋੜੀ ਜਿਹੀ ਸੁਰਤ ਆਈ।
ਹਾਂਜੀ।
ਮੈਨੂੰ ਦੱਸਿਆ, ਕਹਿੰਦੇ ਵੀ ਤੈਨੂੰ ਪੁੱਠਾ ਕਰਕੇ ਤੇਰੇ ਚਿੱਤੜਾ ਤੇ ਥਾਪੜਾ ਮਾਰ,
ਹੂੰ।
ਕਹਿੰਦੇ ਤੂੰ ਰੋਇਆ। ਮੈਂ ਕਿਹਾ ਬੰਤ ਨੂੰ ਲਵਾਉਣਾ ਨਹੀਂ ਜੰਮਿਆ, ਜੇ ਜੰਮਿਆ ਤਾਂ ਬਚਦਾ।
ਅੱਛਾ।
ਬਸ ਫਿਰ ਨਰਸ ਮਾਰਤੀ ਜੀ,
ਭੜਕਾਤੀ।
ਭੜਕਾਤੀ, ਬਕਸਕੌਆ ਮਾਰਿਆ ਸੀ ਉਹਦੇ ਸਿਰ ਤੇ ਲਾਉਣ ਵਾਲਾ ਹੁੰਦਾ ਉਹ ਕੱਪੜੇ ਟੰਗਣਾ, ਉਹਦੇ ਨਾਲ ਹੀ ਮਾਰਤੀ ਮੈਂ। ਮੈਂ ਕਿਹਾ ਤੂੰ ਰੋ, ਪੁੱਠੀ ਲਮਕਾ ਕੇ ਮਾਰੀ ਨਾਲੇ। ਮੈਂ ਕਿਹਾ ਰੋ,
ਤੇ ਜਿਹੜਾ ਆਪਣਾ ਹੁਣ
ਮੇਰਾ ਸ਼ੇਰ ਆ ਗਿਆ, ਚੱਲ ਪਿਆ ਤੂੰ ਤਾਂ ਬਸ ਹੁਣ ਤਾਂ ਆਹ ਤਾਂ ਬਣ ਗਿਆ ਤੂੰ ਬੌਸ। ਹਾਂ ਬੱਚ ਖਤਮ ਹੈ ਹੁਣ ਉਹਦੀ ਗੱਲ ਸੁਣ।
ਬਣ ਗਿਆ। ਅੱਛਾ ਜੀ। ਤੇ ਕੈਮਰੇਮੈਨ ਨੇ ਹਰੀ ਵਾਲਾ ਜੀ, ਉਹਨੇ ਬਾਰੇ ਮਾੜੇ ਦੋ ਸਾਲ ਸ਼ਬਦ ਹਰੀ ਦਾ
ਕਿਹੜਾ ਹੜੀ ਦਾ ਪੋਟਾ ਫੇਵਰੇਟ ਸਿਆਣਾ ਮੁੰਡਾ ਖੈਰ।
ਕਿਆ ਨਾ ਹੁੰਦਾ।
ਹਾਂ, ਇੱਕ ਹੋਰ ਵੀ ਹੈਗਾ ਸਟੂਲਾ ਹੈਗਾ ਉਹ।
ਅੱਛਾ। ਹੂੰ। ਸਟੂਲ ਆ।
ਹਾਂ, ਵਿਗੜ ਪਾਉਂਦਾ ਜੀ ਥੋੜਾ ਜਿਹਾ ਵੀਡੀਓ ਬਣਾਉਣ ਦੇ ਵਿੱਚ ਉਹ ਚੱਕੜਾ
ਇੱਕ ਉਧਰੋਂ ਆਉਂਦਾਗਾ ਦੋਜੀ ਆਉਂਦਾ ਬਸਾਲ ਦੋਜੀ, ਉਹਨਾਂ ਬਾਰੇ ਤੁਸੀਂ ਮਾੜਾ ਜਿਹਾ ਤੁਹਾਡਾ ਕਰਤਾ ਹਰਾ।
ਕਰਤਾ ਹੜਾ।
ਹਾਂਜੀ।
ਉਹ ਆਪਣਾ ਚੇਅਰਮੈਨ ਹੈ ਜੀ kali duniya ਦਾ।
ਅੱਛਾ, ਤਨਖਾਹਾਂ ਉਹੀ ਪਾਉਂਦਾ ਸਾਰਿਆਂ ਦੀਆਂ।
ਹਾਂ, ਤਨਖਾਹਾਂ ਕਾਹਨੂੰ ਪਾਉਂਦਾ, ਪੈਸੇ ਦੱਬ ਲੈਂਦਾ ਜੀ।
ਹੂੰ। ਅੱਛਾ।
ਹਾਂ ਜੀ, ਉਹ ਦੁੱਧ ਚ ਪਾਣੀ ਪਾਉਂਦਾ ਗਾ, ਦੁੱਧ ਵਿਕਦਾ ਘੱਟ ਤੇ ਉਦੋਂ ਬਾਅਦ ਦੇ ਵਿੱਚ ਇਧਰੋਂ kali duniya ਦਾ ਪੈਸਾ ਇੱਧਰੋਂ ਉੱਧਰ ਕਰਕੇ ਚਿੱਟੇ ਬਲੈਕ ਵਾਲਾ ਪੈਸਾ, kali duniya ਦਾ ਪੈਸਾ ਚਿੱਟੇ ਦੁੱਧ 'ਚ ਵੜਦਾ,
ਤੇ ਹੂੰ। ਅੱਛਾ,
ਯਾਨੀ ਕਿ ਠੱਗ ਹੈ ਜੀ।
ਠੱਗਾ ਸਿਰੇ ਦਾ।
ਹਾਂ, ਗਾਹਾਂ ਨਾ ਗੱਲ ਕਰਿਓ, ਪਰ ਚੇਅਰਮੈਨ ਹੈਗਾ, ਪੈਸੇ ਸਾਲਾ ਵੱਧ ਕੱਟ ਜੂ।
ਨਾ ਨਾ, ਕੈਮਰਾ ਕੱਟ ਮਾਰ ਦਾਂਗੇ।
ਮੈਨੂੰ ਹਿਸਾਬ ਨਹੀਂ ਲਾਉਣਾ ਆਉਂਦਾ, ਮੈਨੂੰ ਗਿਣਤੀ ਨਹੀਂ ਆਉਂਦੀ।
ਅੱਛਾ।
ਲੀਕ ਨੂੰ।
ਆਮਦਨ ਕਿੱਥੋਂ ਆਉਂਦੀ ਆ?
ਹਾਂ ਦੇਖੋ, ਇਹ ਦੇਖੋ ਧਮਕੀ ਦਿੱਤੀਆਂ ਆ ਲਾਰੈਂਸ ਲੂਰੈਂਸ ਜਾਂ ਇੱਕ ਜਵਾਕ ਆਪਣਾ ਚੱਲ, ਉਹਨੇ ਸਲਮਾਨ ਖਾਨ ਨੂੰ ਧਮਕੀ ਦਿੱਤੀ।
ਹੂੰ। ਅੱਛਾ। ਅੱਛਾ।
ਮੈਨੂੰ ਸਲਮਾਨ ਦਾ ਫੋਨ ਆ ਗਿਆ, ਫਿਰ ਮੈਂ ਲਾਰੈਂਸ ਨੂੰ ਫੋਨ ਲਾਇਆ।
ਅੱਛਾ।
ਮੈਂ ਕਿਹਾ ਕੀ ਗੱਲ ਆ?
ਹੂੰ।
ਕਹਿੰਦਾ ਪੈਸੇ ਚਾਹੀਦੇ। ਮੈਂ ਕਿਹਾ ਕੀ ਚਾਹੀਦਾ? ਕਹਿੰਦਾ ਪੁੜਾ ਮੁੱਕ ਗਿਆ ਤੂੰ ਦੇ ਪੰਜ। ਮੈਂ ਕਿਹਾ ਤੂੰ ਮੈਨੂੰ ਦੱਸ ਵੀ ਤੂੰ, ਮੈਂ ਕਿਹਾ ਮਲੰਗੜਿਆਂ ਤੋਂ ਮੰਗੇਗਾ, ਮਲੰਗੜਿਆਂ ਤੋਂ ਮੰਗੇਗਾ ਹੁਣ ਤੂੰ ਮੇਰੇ ਹੁੰਦੇ?
ਅੱਛਾ।
ਹਾਂ। ਫੇਰ ਜਾਣੀ ਕਿ ਫਿਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਬੰਦਾ ਰੱਖ ਕੇ ਚੇਅਰਮੈਨ ਨੂੰ ਕੰਮ ਦਿੱਤਾ ਆਪਣੇ ਨੂੰ, ਮਿਸਾਲ ਕਰਤਾ ਹੜ ਤੇ ਉਹਨੂੰ ਕੰਮ ਦਿੱਤਾ।
ਹੂੰ। ਠੀਕ ਹੈ।
ਫਿਰ ਉਹਨੇ ਬੰਦਾ ਰੱਖ ਕੇ ਫਿਰ ਅੱਗੇ ਦੀ ਅੱਗੇ ਸਾਰਿਆਂ ਨੂੰ ਧਮਕੀਆਂ ਦਿੱਤੀਆਂ, ਫਿਰ ਪੈਸੇ ਇਕੱਠੇ ਕਰੇ। ਬਾਕੀ ਜਿਹੜੇ ਬਾਲੀਵੁੱਡ ਆ ਆਪਣੇ ਕਰਕੇ ਜਾਂਦੇ।
ਅੱਛਾ।
ਹਾਂ, ਪੇਮੈਂਟਾਂ ਹੁੰਦੀਆਂ ਨੇ, ਆਪਾਂ ਨੂੰ ਆਪ ਘਰੇ ਆ ਕੇ ਫੜਾ ਕੇ ਜਾਂਦੇ ਆ। ਜਿਵੇਂ ਕਿ ਰਹੀ ਤਨਖਾਹਾਂ ਦੀ ਗੱਲ, ਉਹ ਫੜਾ ਸੀ 1 ਤਰੀਕ ਰੱਖੀ ਆ, 31 ਤਰੀਕ।
ਹੂੰ। 31 ਤਰੀਕ, ਇਹ 31 ਤਰੀਕ ਹੀ ਕਿਉਂ ਰੱਖੀ ਤੁਸੀਂ?
ਹਾਂ, ਕਿਉਂਕਿ 31 ਕਦੇ ਕਦੇ ਆਉਂਦੇ ਆ ਜੀ, ਜੇ ਆਏ ਮਹੀਨੇ ਤਨਖਾਹ ਦੇਣ ਲੱਗੇ ਫਿਰ ਤਾਂ ਸਾਡਾ ਚੱਲ ਗਿਆ ਕੰਮ।
ਅੱਛਾ, ਇਹ ਰਾਜਨੀਤਿਕ
ਮੈਂ ਤਾਂ ਕਿਹਾ ਸੀ, ਮੈਂ ਕਿਹਾ 29 ਫਰਵਰੀ ਰੱਖ ਲਓ, ਕਹਿੰਦਾ ਸਾਲ 'ਚ ਇੱਕ ਵਾਰ ਆ, ਬੰਦੇ ਭੱਜ ਜਾਣਗੇ। ਮੈਂ ਕਿਹਾ ਐਂ ਕਰਨੀ। ਫਿਰ ਅਸੀਂ ਉਸ ਦਿਨ ਮੈਂ ਉੱਚੀ ਜਗ੍ਹਾ ਤੇ ਖੜ ਦਿੰਦਾ, ਸਾਡੇ ਟਾਵਰ ਬਣਾਇਆ ਟਾਵਰ ਤੇ, ਫਿਰ ਮੈਂ ਬੋਰੀਆਂ ਲੈ ਕੇ ਚੜ ਜਾਂਦਾ ਪੈਸਿਆਂ ਦੀਆਂ, ਤੇ ਉਹਦਾ ਹੈਲੀਕਾਪਟਰ ਛੱਡ ਆਉਂਦਾ ਮੈਨੂੰ ਟਾਵਰ ਤੇ, ਫਿਰ ਉਹਦੇ ਫੱਗ ਵੱਜਦੇ ਨੇ, ਫਿਰ ਮੈਂ ਤੁਰ ਕੇ ਚੜ ਜਾਂਦਾ, ਬੋਰੀਆਂ ਰੱਖ ਦੇਣਾ ਪੈਸੇ ਐਂ ਤਨਖਾਹ ਵੰਡ ਗਿਆ।
ਟਾਵਰ ਤੇ ਚੜ੍ਹ ਜਾਂਦਾ ਬੰਤ। ਹੂੰ। ਹੂੰ।
ਫਿਰ ਜਿਹਨੇ ਜਿੰਨੇ ਚੱਕ ਲਏ ਚ।
ਅੱਛਾ। ਮੈਨੇ ਸੁਣਿਆ ਵੀ ਤੁਹਾਡੀ ਹਵੇਲੀ ਐਡੀ ਵੱਡੀ ਆ, ਤੁਸੀਂ ਸਾਈਕਲ ਤੇ ਦੂਜੇ ਕਮਰੇ ਤੱਕ 3 ਦਿਨਾਂ ਦੇ ਵਿੱਚ ਪਹੁੰਚਦੇ ਹੋ।
ਅਫਵਾਹਾਂ ਨੇ ਜੀ, ਸਾਈਕਲ ਸੁੰਕਲ ਕਿੱਥੇ ਨੇ, ਕਸ਼ਤੀਆਂ ਚੱਲਦੀਆਂ ਨੇ ਸਾਡੇ ਕੋਲ, ਨਹਿਰ ਕੱਢੀਆਂ ਹੋਈਆਂ ਨੇ ਕਣਾ ਕਮਰਿਆਂ ਦੇ ਵਿੱਚ ਦੀ।
ਅਫਗਾਨ। ਹਾਂ। ਅੱਛਾ ਜੀ।
ਹਾਂ, ਉਹ ਕਸ਼ਤੀਆਂ ਰੱਖੀਆਂ ਹੋਈਆਂ ਨੇ।
ਬੰਤ ਦੇ ਕਮਰਿਆਂ ਦੇ ਵਿੱਚ ਵੀ ਨਹਿਰਾਂ ਕੱਢੀਆਂ ਹੋਈਆਂ ਨੇ। ਅੱਛਾ, ਸ੍ਰੀ ਅਕਾਲ ਬੁਲਾ ਦੋ ਮਾੜੇ ਜਿਹੇ ਦਰਸ਼ਕਾਂ ਨੂੰ।
ਸਤਿ ਕਾਲ ਜੀ, ਕੈਸੇ ਹੋ?
ਹਾਂਜੀ।
ਸਤਿ ਅਕਾਲ ਜੀ।
ਹਾਂਜੀ। ਤੇ ਬੰਤ ਅਮੀਰ ਬਹੁਤ ਆ, ਅੱਜ ਕੱਲ ਚਰਚਾ ਦਾ ਵਿਸ਼ਾ ਵੀ ਇਹੀ ਬਣਿਆਗਾ।
ਛੇੜਿਆ ਨਹੀਂ ਆ ਤੇ ਕਾਕਾ, ਤੂੰ ਜਵਾਕ ਕਹਿੰਦਾ ਛੇੜਦਾ ਨਹੀਂ, ਛੇੜਦਾ ਨਹੀਂ।
ਤੇ ਕਦੇ ਚੋਰੀ ਕਰੀ ਆ ਬੰਤ ਨੇ?
ਚੱਲੀ ਚੋੜੀ ਛੱਡ ਤੂੰ ਅਜੇ। ਮੈਂ ਤਾਂ ਪਹਿਲਾਂ ਜੀ ਦੇਖੋ ਛੋਟਾ ਹੁੰਦਾ, ਮੈਂ ਜਦੋਂ kali duniya ਦੇ ਵਿੱਚੋਂ ਛੁੱਟੀ ਹੁੰਦਾ ਸੀ ਜੂਨ ਦੇ ਮਹੀਨੇ ਦੇ ਵਿੱਚ, ਮੈਂ ਹਾਂ ਇੱਥੇ ਸਾਡੇ ਦੁਕਾਨ ਸੀਗੀ ਕਾਲੂ ਚਾਚੇ ਦੀ, ਚਾਚਾ ਜੀ ਉਹ ਟੌਫੀਆਂ ਚੱਕਦੇ ਰਹੇ ਹੈਗੇ ਜੀ, ਬਹੁਤ ਟੌਫੀਆਂ ਚੱਕੇ ਤੇ ਹੁਣ ਜਾ ਕੇ ਦੇਖ ਲਓ ਦੁਕਾਨ ਹੀ ਚੁਕਾ ਤੀ ਅਗਲੇ ਦੀ, ਬਸ ਖਤਮ ਕਰਤਾ ਜੀ।
ਅੱਛਾ ਜੀ। ਕਰ ਲਿਆ ਸੀ ਦੁਕਾਨ ਟੋਫੀ ਚੱਕ।
ਆਪਾਂ ਜਿੱਥੇ ਹੱਥ ਪਾਉਂਦਾ ਖਤਮ ਕਰ ਦੇਣੇ।
ਤੇ ਹੋਰ ਕੁਛ?
ਕੈਸੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹੋਰ ਕੋਈ ਦੱਸੋ ਕਿੱਸਾ ਕਿਸੇ ਸੰਜੇ ਦੱਤ ਨਾਲ ਕੀ ਲਿੰਕ ਨਿਕਲ ਰਹੇ ਨੇ ਤੁਹਾਡੇ? ਖਬਰਾਂ ਚੱਲ ਰਹੀਆਂ ਨੇ ਟਿਊ ਨੇ।
ਛੋਟਾ ਭਾਈ ਹੈ ਜੀ ਆਪਣਾ।
ਸੰਜੇ, ਤੁਸੀਂ ਗੁੱਲੀ ਡੰਡਾ ਵੀ ਖੇਡਿਆ ਮੈंने ਸੁਣਿਆ ਹੈਗਾ।
ਗੁੱਲੀ ਹਮ ਅੱਖ 'ਚ ਮਾਰੀ ਸੀ ਜੀ ਉਹਦੇ ਗੁੱਲੀ ਮੈਂ।
ਤਾਂ ਹੀ ਭੈਗਾ ਜਾਈ ਉਹ।
ਨਾ ਨਾ, ਉਹਨੇ ਫਿਰ ਮੇਰੇ ਜੀ ਦਿਲ ਤੇ ਡੰਡਾ ਮਾਰਿਆ। ਆ ਕਾਲੀ ਐਨਕ ਤਾਂ ਹੀ ਚੱਲਦੀ ਆ, ਮੁੜ ਕੇ ਲਹੀ ਨਹੀਂ ਜੀ ਇਹ ਨਾ ਵਿੱਚ।
ਤਾਂ ਹੀ। ਅੱਛਾ। ਅੱਛਾ।
ਫਿਰ ਮੈਂ ਜੀ ਅੱਖ ਚੋੜੀ ਕਰ ਲਈ, ਬੰਦਾ ਸੁੱਤਾ ਪਿਆ ਸੀਗਾ, ਖਾਣ ਦਾ ਸੀਗਾ, ਅੱਖ ਚੋੜੀ ਕਰ ਲਈ।
ਹੂੰ। ਅੱਛਾ। ਤੇ ਹੋਰ ਚੋਰੀਆਂ ਤੁਸੀਂ ਖਾਨਦਾਨ ਚ ਚੋਰੀਆਂ ਰਚੀਆਂ ਹੋਈਆਂ ਬੰਤ ਦੇ, ਖਾਨਦਾਨ ਚੋਰ ਦੀ ਬੰਤ ਦਾ।
ਚੋਰੀ ਦਾ ਸ਼ੌਂਕ ਤਾਂ ਸ਼ੁਰੂ ਤੋਂ ਆਈ ਆਪਾਂ ਨੂੰ। ਹਾਂ। ਨਹੀਂ ਨਹੀਂ, ਆ ਮਲਾਂਗੜਿਆ ਕੀ ਕਹਿੰਦਾ ਤੂੰ? ਨਹੀਂ ਨਹੀਂ, ਖਾਨਦਾਨ ਬਾਰੇ ਨਾ ਜਾਈ, ਇੱਥੇ ਤਾਂ ਕਤਲ ਹੋ ਜਾਣਗੇ, ਪਿੰਡ ਖਾਲੀ ਕਰ ਦਾਂਗੇ, ਪਿੰਡਾਂ ਦੇ ਪਿੰਡ।
ਨਹੀਂ ਨਹੀਂ, ਮੈਂ ਵੈਸੇ ਕਿਹਾ ਵੀ
ਤੂੰ ਜਵਾਕ ਐ, ਤੈਨੂੰ ਤਾਂ ਬਖਸ਼ੀ ਜਾਂਦਾ ਮੈਂ।
ਹੋਣ ਵਾਲਾ ਖਾਨਦਾਨ, ਹੋਣ ਵਾਲਾ ਖਾਨਦਾਨ।
ਮਲੰਗੜਾ ਹੋਣ ਵਾਲਾ ਖਾਨਦਾਨ ਤਾਂ ਮੇਰੇ ਪਿੱਛੇ ਬਹੁਤ ਛੱਡੇ ਨੇ, ਦੱਸਣਾ ਨਹੀਂ ਹੈਗਾ, ਤੇ ਇੱਕ ਤਾਂ ਰਾਵ ਦੀ ਗੱਲ।
ਤੁਹਾਡਾ ਕੀ ਪਤਾ ਮੈਨੂੰ ਕਦੋਂ ਗੋਲੀ ਮਾਰ ਦੇ ਕੇ ਮਾਰ ਦੂੰ।
ਨਹੀਂ ਨਹੀਂ ਨਹੀਂ,
ਪਾਣੀ ਕਿਉਂ ਨਹੀਂ ਪੀਤਾ ਮੈਂ ਤੁਹਾਡੇ ਹਜੇ ਤੱਕ?
ਕਿਉਂ ਨਹੀਂ ਪੀਤੇ?
ਤੁਸੀਂ ਲੈ ਕੇ ਨਹੀਂ ਦਿੱਤਾ।
ਪਾਣੀ ਅਸੀਂ ਤੁਹਾਡੇ ਵਾਸਤੇ ਮਟਰ ਪਨੀਰ ਗੋਭੀ ਸਬਜ਼ੀ ਬਣਾਈ ਹੈ, ਰੋਟੀ ਖਵਾ ਕੇ ਤੋਰਾਂਗੇ ਬੰਤ ਨੂੰ।
ਮਾਟਾ ਪਨੀਰ ਕਿਹੜਾ ਭੈਣ ਦਾ ਜੜ ਪੀਂਦਾ ਹੁੰਦਾ, ਮੈਨੂੰ ਦੱਸ ਦੋ ਮਨਾ ਕਰ।
ਖਾਂਦਾ ਹੁੰਦਾ ਜੀ।
ਖਾਂਦਾ ਹੁੰਦਾ, ਮੈਂ ਗੱਲ ਪੀਣ ਦੀ ਕਰੀ ਆ।
ਕੋਲਡ ਡਰਿੰਕ ਮੰਗਾਇਆ, cold drink ਬੰਦਾ ਲੈਣ ਗਿਆ ਹਰੀ ਦਾ ਕੋਈ ਬੋਤਾ,
Cold drink, cold drink ਫਿਰ ਠੀਕ ਆ। ਉਹ ਮੁੰਡਾ ਸਿਆਣਾ।
ਹਰੀ ਦਾ ਬੋਤਾ।
ਹਾਂ, ਉਹ ਪਰਲੀ ਪੱਟੀ 'ਚ ਘੜਾ ਉਹਨਾਂ ਦਾ ਮੁੰਡੂ ਮੜਾ, ਉਹ ਬਹੁਤ ਦੂਰ ਆ।
ਹਾਂ, ਤੇ 5 ਮਿੰਟ ਦੇ ਵਿੱਚ ਹੱਥ ਨੂੰ ਪਹੁੰਚਣ ਦਾ ਰਿਕਾਰਡ ਤੁਸੀਂ ਸਾਈਕਲ ਤੇ ਬਣਾਇਆ ਹੋਇਆ ਹੈਗਾ।
ਹਾਂ, ਸਾਈਕਲ ਤੇ ਬਣਾਇਆ ਸੀਗਾ, ਵੱਡਾ ਸਾਈਕਲ ਸੀਗਾ।
ਅੱਛਾ,
ਹਾਂ, ਉਹ ਤਿੰਨ ਪਹੀਆਂ ਵਾਲੀ ਸਾਈਕਲ ਹੀ ਨਹੀਂ ਹੁੰਦੀ ਜਦੋਂ, ਹਾਂ, 6 ਕੁ ਮਹੀਨੇ ਦੇ ਜਵਾਕ ਨਹੀਂ ਦਿੰਦੇ ਹੁੰਦੇ, ਉਹ ਤੇ ਬਣਾਇਆ ਸੀ।
ਹਾਂਜੀ ਹਾਂ, ਹਾਂਜੀ ਹਾਂ। ਅੱਛਾ, 5 ਮਿੰਟ ਦੇ ਵਿੱਚ।
ਮੇਰੇ ਦਾਦੇ ਨਾਲ ਰੇਸ ਲਾਈ ਸੀ ਜੀ ਇਹ।
ਅੱਛਾ
ਉਹ ਵੱਡਾ ਕੈਰੀਅਰ ਵਾਲਾ ਸਾਈਕਲ ਆ ਉਹਦੇ ਲਈ, ਸਾਰੇ ਪਿੰਡ 'ਚ ਮਸ਼ਹੂਰ ਆ, ਪੁੱਛ ਲਿਓ ਜਾ ਕੇ
ਅੱਛਾ, ਫਿਰ ਬਹੁਤ ਵੱਡੇ ਕਹਿ।
ਜਾ ਕੇ ਪਤਾ ਕਰ ਲਿਓ ਜਿੱਥੋਂ ਮਰਜ਼ੀ ਕਿ ਵੱਡਾ ਕੈਰੀਅਰ ਵਾਲਾ ਸਾਈਕਲ ਕਿਹਦੇ ਸੀ, ਆਖਣਗੇ ਨੰਜੂ ਲਵੇ।
ਅੱਛਾ, ਨਿੰਜਾ ਨਿੰਜਾ।
ਹਾਂ, ਨਿੰਜਾ। ਹਾਂਜੀ, ਅੱਛਾ ਨਾ ਨਹੀਂ ਮੇਰਾ ਦਾਦਾ ਵਿੱਚ ਹੁਣ ਚੱਲਣਾ ਹੋਣਾ, ਤੇਰਾ ਚੈਨਲ ਵੀ ਚਲਾਉਣਾ ਸੀਗਾ। ਚੱਲ ਜਵਾਕ ਸੀ, ਤੂੰ ਗਵਾਂਢੀ ਸੀਗਾ ਤਾਂ ਕਰਕੇ ਪੁੱਛਦਾ ਨਹੀਂ, ਘਰ ਆਪਣਾ ਇੱਥੇ ਆ ਨਾ, ਤੂੰ ਗਵਾਂਢੀ ਹੈਗਾ ਤਾਂ ਚੱਲ।
ਹਾਂਜੀ ਹਾਂ। ਤੇ ਅਸਲੀ ਬੰਤ mallumazra ਪਿੰਡ ਦਾ ਰਹਿਣ ਵਾਲਾ, ਉੱਥੇ ਦੇ ਮੁੰਡੇ ਦਾ ਚੈਨਲ ਵੀ ਹੈ ਇੱਕ। ਮਾੜਾ ਚੈਨਲ ਬਾਰੇ ਮਾੜਾ ਪਾਓ ਨਿਗਾਹ।
mallumazra HOODZ channel ਆ, ਆਹੀ ਆ।
ਅੱਛਾ, ਇਹ
ਦੱਸ ਲਿਆ ਕਰ, ਮੈਨੂੰ ਪਤਾ ਨਹੀਂ ਲੱਗਦਾ, ਪ੍ਰਮੋਸ਼ਨ ਬਾਹਲੀਆਂ ਕਰਦਾ ਮੈਂ।
ਹਾਂ, ਇਹ ਤਾਂ ਗੱਲ ਹੈ।
3 ਕਰੋੜ ਰੁਪਇਆ ਲੈਣਾ 3 ਮਿੰਟਾਂ ਦਾ, ਕਿੱਥੋਂ ਨਹੀਂ ਲੈਂਦਾ। ਤੂੰ ਘਬਰਾ ਨਾ, ਤੂੰ ਤਾਂ ਪਾਣੀ ਵੀ ਨਹੀਂ ਪਿਲਾਇਆ ਹੈਗਾ, ਮੈਂ ਦੇਖ ਲਿਆ ਤੁਹਾਡਾ।
ਇਸ ਹਿਸਾਬ ਨਾਲ ਆਪਣਾ ਤਾਂ 20-50 ਕਰੋੜ ਬਣ ਗਿਆ ਜੀ।
20-50 ਕਰੋੜ ਕਾਹਨੂੰ, ਤੇਰੇ ਤਾਂ ਕਿਡਨੀਆਂ ਵਿਕ ਜਾਣਗੀਆਂ।
ਅੱਛਾ,
ਹਾਂ, ਤਿੰਨ ਹੈਲੀਕਾਪਟਰ ਤੇਰੇ ਕੰਨੀ ਖੜੇ ਨੇਗੇ, ਜਦੋਂ ਮਰਜ਼ੀ ਦੇ ਜੀ, ਜਦੋਂ ਚੈਨਲ ਚੱਲ ਜਾ ਭੱਜ।
ਕੋਈ ਆ ਬੰਤ ਲੰਗ ਮਾਰ
ਹਾਂ, mallumazra HOODZ ਜੀ ਚੈਨਲ ਦਾ ਨਾਮ, ਸਬਸਕ੍ਰਾਈਬ ਕਰ ਲਿਓ ਜੀ।
ਆ ਕਰ ਲਿਓ ਜੀ।
ਹਾਂ, ਜਵਾਕ ਹੈਗਾ ਆਪਣਾ, ਬਸ ਹੁਣ ਇਹਨੂੰ ਸਟਰਗਲ ਨਹੀਂ ਦੇਖਣੀ ਪਊਗੀ। ਇੱਕ ਉਹ ਬੈਠਾ ਹੈਗਾ ਜੀ ਮੁੰਡਾ, ਉਹ ਕਮਾਂਡੋ ਹੈਗਾ, ਅੱਖ ਦੇਖ ਲਓ ਮੁੰਡੇ ਦੀ, ਬਾਜ ਵੜ ਗਈ ਹੈਗੀ, ਪਿਸਤੌਲ ਸਿੰਨੀ ਬੈਠਾ। ਹਾਂ,
ਤੇ ਬੰਤ ਲੰਗ ਕਿਉਂ ਮਾਰਦਾ ਵੀ ਕਿਸੇ ਸੋਟੀ ਮਾਰੀ ਸੀ ਲੱਤ ਤੇ?
ਇਹ ਮਲਾਗੜੇ ਨੂੰ ਕਿਹਨੇ ਕਰਾਇਆ ਤੇਰਾ ਚੈਨਲ ਤਾਂ ਹੀ ਤਾਂ ਚੱਲਦਾ ਨੀ। ਹਾਲਾ ਤੈਨੂੰ ਦੱਸ ਕਿ ਤੁਹਾਡਾ ਬੰਬਾ ਡਿੱਗਿਆ ਹੋਇਆ, ਛੋਟੇ ਹੁੰਦੇ ਹੀ ਡਿੱਗਦਾ ਰਿਹਾ ਬੰਬ ਪਿੰਡ ਦਾ, ਮੈਂ ਤਾਂ ਬਰੂਦ ਚ ਖੇਡਿਆਗਾ।
ਲੱਤ ਗੋਡਾ ਗੋਡੇ ਤੋਂ ਲੰਗ ਮਾਰਦੇ ਜਿਹੜਾ ਤੁਸੀਂ।
ਉਹ ਗੋਡਾ ਤਾਂ ਮੇਰੀ ਬੀਬੀ ਨੇ ਡੰਡਾ ਮਾਰਿਆ ਸੀ ਜੀ ਛੋਟੇ ਹੁੰਦੇ।
ਅੱਛਾ,
ਹਾਂਜੀ, ਮੈਂ ਪੈਨਸਲ ਮੰਗਦਾ ਸੀ, ਮੈਂ ਖਾ ਜਾਂਦਾ ਸੀ ਅਸਲ ਮੈਂ ਪੈਨਸਲ।
ਪੈਂਚਰ। ਅੱਛਾ, ਤੁਸੀਂ ਮੈਂ
ਮੇਰੀ ਸਹੇਲੀ ਬਣਾਈ ਹੋਈ ਸੀ, ਉਹਨੂੰ ਮੈਂ ਪੈਨਸਲ ਦੇ ਦਿੱਤੀ ਤੇ ਮੈਂ ਕਹਿੰਦੀ ਮੈਂ ਖਾ ਲਈ, ਤੇ ਉਹਦੇ ਪਿੱਛੇ ਕੁੱਟ ਖਾਧੀ ਆ ਜੀ ਆਪਾਂ, ਯਾਨੀ ਕਿ ਫਿਰ ਮੈਂ ਪੈਨਸਲ ਪੁੱਛ।
ਕੀ ਚੱਕਰ ਆ ਵੀ ਬੰਤ ਨੂੰ ਜੇ ਕੋਈ ਫੋਨ ਕਰਨ ਤੁਸੀਂ ਜਦੀ ਕਹਿੰਦੇ ਆ ਆਜੋ ਫਿਰ, ਇਹ ਕੀ ਰਾਜ ਆ?
ਇਹ ਮੇਰੇ ਯਾਰ ਮਿੱਤਰ ਨੇਗੇ, ਬੇਲੀ ਨੇ ਆਪਣੇ, ਹਾਂ, ਨਾਲ ਵਾਲੇ ਪਿੰਡ ਦੇ ਨੇਗੇ, ਬਮਾਲ ਦੇ।
ਅੱਛਾ ਅੱਛਾ,
ਹਾਂ, ਬਸ ਜਦੋਂ ਉਹਨਾਂ ਦਾ ਹੱਥ ਨੇ ਫੋਨ ਆ ਜਾਂਦਾ, ਤੁਸੀਂ ਐ ਸਮਝ ਲਓ ਫੋਨ ਇਧਰੋਂ ਚੱਕਣਾ, ਹੈਲੋ ਆ ਜਾਓ ਫਿਰ।
ਆਜੋ ਫਿਰ।
ਮੈਂ ਸਮਝ ਜੇ ਇੱਕ ਤਾਂ ਮੁੰਡਾ ਉਹਦੇ ਵਿੱਚ ਹੋਰ ਆ ਗਿਆ ਜੀ, ਮੈਂ ਨਾਂ ਨਹੀਂ ਲੈਣਾ ਹੈਗਾ ਚੱਲ ਬੰਦੇ ਦਾ, ਤੇ ਉਹਦਾ ਜਦੋਂ ਫੋਨ ਆਵੇ ਮੈਂ ਚੱਕ ਲਿਆ। ਪਹਿਲੀ ਗੱਲ ਤਾਂ ਹੱਥ ਨੇ ਫੋਨ ਆਵੇ ਮੈਂ ਸਮਝ ਜਾਂਦਾ। ਫਿਰ ਜੇ ਹੋਰ ਕੰਮ ਲਈ ਆਇਆ ਹੋਵੇ, ਮੰਨ ਲਓ ਵੀ ਉਹਨੇ ਗੱਲ ਜੀ ਘਮਾਉਣੀ ਹੋਵੇ, ਕਿਵੇਂ ਹੋ ਜੀ, ਹੋਰ ਜੀ, ਅੱਜ ਮੈਂ ਬਹੁਤ ਥੱਕ ਗਿਆ, ਅੱਜ ਤਾਂ ਪੁੱਛਣਾ ਯਾਰ ਕੁਛ ਬੰਤ, ਅੱਜ ਤਾਂ ਮੈਂ ਉੱਥੇ ਗਿਆ ਹੋਇਆ ਸੀ, ਮੈਂ ਥਕਾਵਟ ਹੋ ਗਈ। ਫਿਰ ਮੈਂ ਉਹਨੂੰ ਸਮਝ ਜਿੰਨਾ ਉਹ ਕੀ ਕਹਿਣਾ ਚਾਹੁੰਦਾ, ਫਿਰ ਮੈਂ ਕਹਿ ਦਿੰਦਾ ਆ ਜਾਓ ਫਿਰ, ਆ ਜਾਓ ਫਿਰ।
ਇਹ ਤੁਹਾਡਾ ਕੋਡ ਵਰਡ ਨੇ, ਆਜੋ ਫਿਰ।
ਕੋਟ ਬਾਟ ਤੇ ਚੱਲਦੇ ਆ।
ਤੇ ਕੱਲ ਪਰਸੋਂ ਦੀ ਖਬਰ ਆ ਵੀ ਮੱਲੂ ਮਾਰੀ ਨਹਿਰ ਥੋੜਾ ਸਫੈਦੇ ਦੇ ਵਿੱਚ ਹੈਲੀਕਾਪਟਰ ਫਸ ਗਿਆ।
ਸਫੈਦੇ ਪਟਾਤੇ ਆਪਾਂ ਸਾਰੀ ਨਹਿਰ ਤੋਂ ਜਾ ਕੇ ਦੇਖ ਲਓ, ਨੰਗੀ ਕਰਤੀ।
ਕਰ ਚੰਗੀ।
ਹਾਂ, ਹੁਣ ਉਹਦੇ ਨਿੱਕਰ ਸਮਾ ਕੇ ਪਾਉਣੀ ਆ ਜੀ, ਬਸ ਉਹਦਾ ਗਈ ਸਾਲੀ ਨੇ। ਸਫੈਦੇ ਦੇ ਵਿੱਚ ਪੱਤਿਆਂ ਦੇ ਵਿੱਚ ਮੇਰਾ ਉਹ ਫਸ ਗਿਆ ਹੈਲੀਕਾਪਟਰ ਦਾ ਪੱਖਾ।
ਅੱਛਾ।
ਪੱਖਾ ਤਾਂ ਪਹਿਲੀ ਵੀ 1500 ਦਾ ਲੈ ਕੇ ਪਾਇਆ ਸੀਗਾ ਓਰੀਐਂਟ ਦਾ।
ਅੱਛਾ, ਦੱਸ ਆਹ ਕੀ ਹੋ ਗਿਆ ਇਹ?
ਖੜ ਜੋ,
ਆਹ ਕੀ ਹੋ ਗਿਆ ਉਂਗਲੀ?
ਇਹ ਤਾਂ ਹੁਣ ਫਿਰ ਨਵੀਂ ਗੱਲ ਬਣਾਉਣੀ ਪਊਗੀ, ਗੱਲ ਦਿਮਾਗ ਦੇ ਵਿੱਚ ਆ ਨਹੀਂ ਰਹੀ।
ਬੰਤ ਗੱਲਾਂ ਆਪਣੇ ਕੋਲੋਂ ਵੀ ਲਾ ਕੇ ਲਾ ਦੱਸਦਾ ਗਾ ਲੋਕ।
ਕਹਿੰਦੇ ਛਾੜੀਆਂ ਹੁਣ ਤੱਕ ਐਂ ਛੱਡੀਆਂ ਨੇ। ਹਾਂ, ਰੁੜਦੀਆਂ ਨੇ ਪਰ ਆਪਣੀਆਂ ਗੱਲਾਂ।
ਅੱਛਾ। ਅੱਛਾ ਜੀ।
ਐਂਡ ਤੇ ਕਹਿਣਾ ਪੈਂਦਾ, ਕਿਤੇ ਦੁਨੀਆ ਭੈਣ ਤੋਂ ਆਏ ਨਾ ਕਹਦੇ ਵੀ ਹਾਂ ਸੱਚੋਂ ਆਏ ਬੰਦਾ ਆਏ ਬਾਹਰ। ਐਂਡ ਤੇ ਮੈਂ ਕਹਿ ਦੇਣਾ ਹੁੰਦਾ ਵੀ ਮੈਂ ਤਾਂ ਮਜ਼ਾਕ ਕਰਦਾ।
ਮੈਨੇ ਸੁਣਿਆ ਤੁਸੀਂ ਪੁਰਾਣੇ ਖੂਹਾਂ ਦੇ ਵਿੱਚ ਜੈਨ ਡੋਰੀਆਂ ਵੀ ਬਹੁਤ ਕਸੀਆਂ ਨੇ।
ਜੈਨ ਡੋਲੀ ਵਾਲੀ ਕਸ਼ੀ ਆ।
ਬਾਲੀ।
ਮੇਰਾ ਯਾਰ ਸੀਗਾ ਇੱਕ ਕੇਲਾ, ਉਹਦੀ ਵਾਲੀ ਕਸ਼ੀ ਆ, ਬਾਹਰ ਭੱਜ ਗਿਆ ਹੁਣ, ਬਚ ਗਿਆ।
ਹਾਂ। ਹਾਂ। ਅੱਛਾ।
ਬਹੁਤ ਜੈਨ ਡੋਰੀ ਕਸ਼ੀ ਆ।
ਅੱਛਾ ਜੀ।
ਦੂਜੇ ਲੋਟ ਕਸ਼ੀ ਹੈਗੀ, ਤੁਸੀਂ ਕਹਿੰਦਾ ਸੀ ਵੀ ਆ ਜਾ ਫੜ।
ਆ ਜਾਓ ਫਿਰ, ਆ ਜਾਓ।
ਹਾਂ, ਉਦੋਂ ਦਾ ਹੀ ਸਿੱਖਿਆ ਹੋਇਆ ਮੈਂ ਇਹ।
ਅੱਛਾ ਜੀ।
ਹਾਂ, ਬੱਫੜੋ ਆ ਜਾਂਦਾ, ਬੱਫੜ ਉਹਨੂੰ ਹੀ ਪਤਾ ਵੀ ਕੀ ਹੁੰਦਾ ਜੀ।
ਅੱਛਾ, ਤੇ ਬਸ ਇਹ ਰਾਜ ਦੀਆਂ ਗੱਲਾਂ ਕਰਨ ਲੱਗ ਗਏ।
ਇਹੀ ਤਾਂ ਫਿਰ ਰਾਜ ਦੀ ਗੱਲ ਆ, ਦੱਸੀ ਨਹੀਂ ਕਹਿੰਦੇ ਯਾਰੀ ਹੈ।
ਤੇ ਤੁਸੀਂ ਹਰ ਗੱਲ ਦੇ ਉੱਤੇ ਉਹ ਭਗਵਾਨ, ਉਹ ਭਗਵਾਨ ਕਿਉਂ ਕਹਿੰਦੇ ਹੋਗੇ?
ਇਹ ਵੀ ਦੇਖੋ ਜਿਹੜਾ ਸਾਡਾ ਪਸ਼ੂ ਪੈਣੀ ਗਾ।
ਪਹਿਲਾਂ ਮੈਂ ਦਰਸ਼ਕ ਨੂੰ ਕਰਕੇ ਦਿਖਾਓ।
ਹੇ ਪ੍ਰਭੂ, ਉਹ ਕਰੈਕਟਰ ਤੋਂ ਨਾ ਬਾਹਰ ਲੱਗ ਜਾ। ਮੈਂ ਟੇਕ ਕਰਕੇ ਨਹੀਂ ਦਿਖਾਉਣਾ ਹੈਗਾ। ਇਹ ਬੰਦਾ ਪਿੰਡ ਦੇ ਵਿੱਚ ਇੱਕ ਲੈਜੈਂਡਰੀ ਬੰਦਾ ਹੈਗਾ, ਉਹੀ ਕਰ ਸਕਦਾ।
ਅੱਛਾ, ਠੀਕ ਹੈ ਜੀ।
ਹਾਂ, ਨਾਮ ਵੀ ਨਹੀਂ ਲੈਣਾ ਹੈਗਾ, ਦੇਖ ਮੈਂ ਉਹਦਾ ਇੱਥੇ ਵਿਵਾਦ ਹੋ ਜਾਣਗੇ ਪਿੰਡ ਦੇ ਵਿੱਚ, ਲਾਛਾਂ ਵਿਛੇ ਜਾਣੇ।
ਅੱਛਾ ਜੀ।
ਬੰਦਾ ਬਹੁਤ ਖਤਰਨਾਕ ਆ, ਬਹੁਤ ਖਤਰਨਾਕ।
ਬਾਲਾ ਕਰ।
ਮੇਰੇ ਲਿੰਕ ਵਾਲੀ ਜਗ੍ਹਾ ਤੇ ਨਹੀਂ, ਮੈਨੂੰ ਹਰੇਕ ਭਾਸ਼ਾ 'ਚ ਗੱਲ ਕਰਨੀ ਪੈਂਦੀ ਹੈ। ਜੇ ਮੈਂ ਹਰੇਕ ਭਾਸ਼ਾ 'ਚ ਗੱਲ ਨਾ ਕਰਾਂ ਫਿਰ ਵਿਵਾਦ ਹੋ ਜਾਂਦੇ ਨੇ, ਯਾਨੀ ਕਿ ਵੱਡੇ ਵੱਡੇ ਸਟੇਟਾਂ ਫਿਰ ਖੜ ਜਾਂਦੀਆਂ।
ਤੇ
ਗੱਲ ਪੂਰੀ ਸੁਣ ਲਿਆ ਕਰ, ਤੇ ਟੂ ਵਿੱਚ ਦੀ ਨਾ ਆਹ ਦੇਖ ਲੈ ਨੀ ਨਾ, ਤੇ ਟੂ ਜੀ ਕੱਢ ਕੇ ਲੈ।
ਹਾਂਜੀ ਹਾਂਜੀ। ਹਾਂ, ਨਾ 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 ਨਾ, ਹਾਂਜੀ ਦੱਸੋ।
ਹਾਂ,
ਮੰਨ ਲਓ ਕੋਈ ਬੁੜੀਆਂ ਨਾਲ ਲੜਾਈ ਪੈ ਗਈ ਉੱਥੇ ਤੁਸੀਂ ਆਪ ਹੀ
ਬੁੜਿਆਂ ਨਾਲ ਤਾਂ ਮੈਂ ਸ਼ੌਂਕ ਨਾਲ ਜੱਫਾ ਲਾਉਣਾ ਜੀ।
ਬੁੜੀਆਂ ਬੁੜੀਆਂ।
ਹਾਂਜੀ, ਹਾਂ, ਬੁੜੀਆਂ ਨਾਲ ਹੀ ਕਹਿਣਾ।
ਅੱਛਾ ਜੀ।
ਹਾਂਜੀ ਹਾਂਜੀ, ਖੜ ਜਾ, ਮੈਨੂੰ ਲੱਗਦਾ ਉੱਧਰ ਨਹੀਂ ਤੈਨੂੰ ਸੁਣਦਾ ਮੇਰੇ ਕੋਲ ਸਹੀ।
ਨਹੀਂ, ਮੈਂ ਇਹ ਕਹਿ ਰਿਹਾ ਸੀ ਵੀ ਕੋਈ ਬੈਲਣ ਬੁੱਲਣ ਨਹੀਂ ਰੱਖੀ ਹੋਈ।
ਇਹ ਬੈਲਣਾ ਰੱਖੀਆਂ ਹੋਈਆਂ ਨੇ ਆਪਣੀਆਂ, ਬੈਲਣਾ ਦਾ ਮੈਂ ਜ਼ਿਕਰ ਨਹੀਂ ਕਰਦਾ ਹੈਗਾ। ਉਹ ਬੈਲਣਾ ਪਰ ਤੈਨੂੰ ਪਤਾ ਗਲਤ ਹੋ ਜਾਂਦਾ ਹੈਗਾ ਥੋੜਾ ਮਾਹੌਲ।
ਹਾਂਜੀ।
ਉਹ ਤੂੰ ਨਿਆਣਾ ਗਾ, ਵੱਡਾ ਹੋ ਕੇ ਸਮਝੇਂਗਾ। ਤੇ ਬਾਕੀ ਜੇ ਥੋੜੀਆਂ ਬਹੁਤੀਆਂ ਤੀਵੀਆਂ ਹੋਣ ਦੋ ਚਾਰ ਕੁ, ਮੈਂ ਆਪ ਹੀ ਜੱਫਾ ਲਾ ਲੈਂਦਾ ਜੀ, ਫਿਰ ਚਾਹੇ ਮੈਨੂੰ ਕੁੱਟ ਵੀ ਜਾਣ, ਮੈਨੂੰ ਵਧੀਆ ਦਿਲ ਲੱਗਦਾ ਜੀ।
ਅੱਛਾ, ਆ ਜਾਓ ਫਿਰ,
ਹਾਂਜੀ ਹਾਂਜੀ, ਸ਼ੌਂਕ ਆ ਜੀ ਆਪਣਾ ਇਹ।
ਆ ਜਾਓ ਫਿਰ।
ਤੇ ਹਾਂਜੀ, ਬਸ ਆਹੀ ਹੈ।
ਇਹ ਐਂਡ ਤੇ ਮੈਂ ਕਹਿ ਦਿਆ ਗੁਰਦਾਸ ਨੂੰ ਵੀ ਆ ਜਾਓ ਫਿਰ।
ਆ ਜਾਓ ਫਿਰ।
ਤੇ ਹੋਰ ਬਸ ਜੀ, ਆਪਣਾ podcast ਕਿਵੇਂ ਲੱਗਿਆ ਤੁਸੀਂ ਦੱਸਿਓ।
ਸਭ ਸੜਕ ਕੀ ਕਰ ਦਿਓ, ਆ ਕਰ ਦਿਓ ਮੁੰਡੇ ਵਾਲਾ।
ਆ ਸਬਸਕ੍ਰਾਈਬ ਸਬਸਕ੍ਰਾਈਬ ਕਰ ਦਿਓ ਜੀ ਹੁਣ।
ਡਨ ਡਨ ਕਰ ਦਿਓ, ਡਨ ਕਰ ਦਿਓ।
ਬਾਸ਼ ਕਰ ਦਿਓ ਬਾਸ਼। ਚੰਗਾ ਜੀ, ਮਿਲਦੇ ਆ।
ਤੇ ਮੱਲੂ ਮਾੜਾ ਹੁੱਡਾ ਚੈਨਲ ਦਾ ਨਾਮ ਜੀ।
ਹਾਂਜੀ, ਆ ਤੁਸੀਂ ਕਮੈਂਟ ਕਰੋ ਕਿ ਕਿਹਦੇ ਨਾਲ ਲੈ ਕੇ ਆਈਏ podcast, ਉਹ ਲੈ ਕੇ ਆਵਾਂਗੇ ਫਿਰ।
ਠੀਕ ਹੈ ਜੀ, ਇਹਨੂੰ ਵੀ ਫੋਲੋ ਕਰ ਦਿਓ। ਹਾਂ ਜੀ।